ਜੇ ਤੁਸੀਂ ਸੋਚਦੇ ਆ ਕਿ ਕੁੜਤਾ ਪਜਾਮਾ ਮਹਿੰਗਾ ਦਿਖੇ ਪਰ ਮਹਿੰਗਾ ਹੋਵੇ ਨਾ, ਕੁਆਲਿਟੀ ਦਿਖੇ ਪਰ ਕੁਆਲਿਟੀ ਹੋਵੇ ਵੀ, ਇਹ ਸਾਰੀਆਂ ਗੱਲਾਂ ਸੱਜਣੋ ਇੱਕੋ ਛੱਤ ਦੇ ਥੱਲੇ ਮਿਲ ਜਾਣਗੀਆਂ, ਨਾਲ ਗੱਲਾਂ ਹੋਰ ਵੀ ਮਿਲ ਜਾਣਗੀਆਂ। ਕੁੜਤਾ ਪਜਾਮਾ ਸੱਜਣੋ ਫਿਟਿੰਗ ਦੇ ਵਿੱਚ ਵੀ ਪੂਰਾ ਆਊਗਾ। ਕਿਉਂ? ਕਿਉਂਕਿ ਇੱਥੇ ਹੀ ਮਾਹਰ ਟੇਲਰ ਵੀ ਹੈ। ਬਸ ਤੁਸੀਂ ਐਂ ਕਹਿ ਲਓ, ਤੁਸੀਂ ਉਸੇ ਛੱਤ ਦੇ ਥੱਲੋਂ ਖਰੀਦਣਾ, ਉੱਥੋਂ ਹੀ ਸਮਾਉਣਾ ਅਤੇ ਤੁਹਾਨੂੰ ਪਵਾ ਕੇ ਫਿੱਟ ਕਰਕੇ ਤੋਰਨਗੇ। ਤੁਹਾਨੂੰ ਆਉਣਾ ਪਊ ਸੱਜਣੋ ਮਲੋਟ ਮੈਨਸ ਸਟਾਈਲ ਵਾਲਿਆਂ ਦੇ। ਆਜੋ ਅੰਦਰ, ਦੇਖਦੇ ਹਾਂ ਕੁਆਲਿਟੀ, ਪੁੱਛਦੇ ਹਾਂ ਰੇਟ, ਕਰਦੇ ਹਾਂ ਮਾਲਕਾਂ ਨਾਲ ਗੱਲਾਂ ਬਾਤਾਂ।
ਵੀ ਸਿਰਾ ਹੋ ਗਿਆ।
ਹਾਂਜੀ ਹਾਂਜੀ।
ਜੇ ਮੰਨ ਲਓ ਵੀ ਉਹ ਬੰਦੇ ਤੇ ਗੱਲ ਨਾ ਨਿਕਲੇ ਯਾਰ, ਚੱਚੀ ਨਹੀਂ ਗੱਲ।
ਫਿਰ ਸਰ ਇਹਦਾ ਐਂ ਹੈਗਾ, ਕੱਪੜਾ ਪਸੰਦ ਕਰੋ, ਨਵਾਂ ਬਣਾ ਕੇ ਦੇਵਾਂਗੇ।
ਹੂੰ,
ਨਵਾਂ ਬਣਾ ਕੇ ਸੈਟੀਸਫਾਈ ਪੂਰੇ ਵਧੀਆ ਤਰੀਕੇ ਨਾਲ ਬਣਾਵਾਂਗੇ।
ਜੇ ਉਹਨੇ ਕਹਿਤਾ ਵੀ ਫਿੱਟ ਆ, ਫਿਰ ਉਹਨੂੰ ਭੇਜਾਂਗੇ।
ਕਿਆ ਬਾਤ ਆ, ਕਿਆ।
ਚੈਸਟ ਜ਼ਿਆਦੇ ਹੁੰਦੀ ਹੈ ਉਹਨਾਂ ਵਾਸਤੇ ਹੈ ਜਿਵੇਂ ਇਹ।
ਅੱਛਾ ਦੇਖੋ, ਇਹ ਨਾ ਹੈਗਾ ਸਟਿਚੇਬਲ ਵੀ, ਜਿਵੇਂ ਮਤਲਬ ਕਈ ਵਾਰੀ ਕੀ ਹੁੰਦਾ ਕਿ
ਹਾਂਜੀ।
ਹਾਂਜੀ
ਮਤਲਬ ਥੋੜਾ ਜਿਹਾ ਜਿਹੜਾ ਬੰਦਾ ਘੈਂਟ ਬਾਡੀ ਵਾਲਾ ਹੁੰਦਾ, ਦਰਖਤ ਟੈਪ ਵਾਲਾ ਹੁੰਦਾ ਹੈ, ਹਾਂ, ਵੱਡੇ ਢਿੱਡ ਵਾਲਾ ਤਾਂ ਨਾਂ ਲਿਓ, ਫਿਰ ਉਹ ਤਾਂ ਲੱਗੂਗਾ ਭੌਂਗ ਵਾਲੀ ਟਰਾਲੀ ਵਾਂਗੂ ਕਸਿਆ ਜੀ।
ਹਾਂਜੀ ਹਾਂਜੀ, ਪੂਰਾ ਪੂਰਾ ਫਿੱਟ ਵਾਲਾ। ਹਾਂਜੀ। ਕਾ ਸੀਆਰਾਮ ਦਾ ਹੈਗਾ ਸਰ, ਇਹ ਰਿੰਕਲ ਫ੍ਰੀ ਹੈ ਕੱਪੜਾ, ਇਹਦੇ 'ਚ ਵੱਟ ਨਹੀਂ ਪੈਂਦਾ ਹੈਗਾ।
ਇਹ ਰਿੰਕਲ ਫਰੀ ਹੈ, ਇਹਦੇ 'ਚ ਵੱਟ ਨਹੀਂ ਪੈਂਦੇ।
ਅੱਛਾ,
ਇਹਦਾ ਪਠਾਨੀ ਬਣਾਓ, ਪਠਾਨੀ ਵੀ ਸੋਹਣਾ ਲੱਗੇਗਾ, ਜੇ ਸਿੰਪਲ ਬਣਾਓ ਸਿੰਪਲ ਵੀ ਸੋਹਣਾ ਲੱਗੇਗਾ ਇਹਦਾ।
ਹੂੰ, ਵੀ ਬਾਈ ਚਾਂਸ ਬੰਦਾ ਖੜਾ ਹੈ, ਬੱਚੇ ਨੇ ਮੂੰਹ ਚ ਪਾ ਲਿਆ ਤਾਂ ਮੂੰਹ ਚੋਂ ਨਿਕਲਿਆ ਤੇ ਫਿਰ
ਮੈਂ ਕਹਿੰਦਾ ਸਰ ਉਵੇਂ ਹੀ ਰਹੂਗਾ, ਬੇਫਿਕਰ ਹੋ ਜਾਓ। ਨਾ ਚੱਲੂਗਾ ਸਰ, ਪਾਇਆ
ਖੜਮਾ ਰਹੂਗਾ।
ਖੜਵਾ ਪੂਰਾ
ਪੂਰਾ ਖੜਮਾ ਸਰ।
ਤੇ ਮਾਵਾ ਕਿੰਨੇ ਚਿਰ ਬਾਅਦ ਦਵਾਉਣਾ ਪਿਆ ਕਰੂਗਾ ਇਹਨੂੰ?
ਇਹਨੂੰ ਸਰ ਲੋੜ ਨਹੀਂ ਗੀ, ਸੱਤ ਅੱਠ ਤੋਂ ਉੱਤੇ ਐਂ ਹੀ ਰਹੂਗਾ, ਉਦੋਂ ਬਾਅਦ ਮਾਵੇ ਦੀ ਲੋੜ ਪਏਗੀ ਇਹਨੂੰ, ਜੇ ਲਵਾਉਣਾ ਤਾਂ।
ਹੂੰ, ਹੱਦ ਹੋ ਗਈ, ਸੱਤ ਅੱਠ ਤੋਂ ਖਰਾਬ ਨਹੀਂ ਹੁੰਦਾ ਮਾਵਾ।
ਨਹੀਂ ਹੁੰਦਾ ਸਰ, ਗਰੰਟੀ ਹੈ।
ਐਂ ਹੀ ਰਹੂਗਾ।
ਜੇ ਪਹਿਲੇ ਤੋਂ ਨਿਕਲ ਗਿਆ, ਗਾਰੰਟੀ ਦਾ ਮਤਲਬ ਤਾਂ ਇਹ ਹੁੰਦਾ ਵੀ
ਮੈਂ ਕਹਿੰਦਾ ਜੀ ਦੁਕਾਨ ਤੇ ਲੈ ਆਇਓ ਆਪਣੀ, ਬੇਫਿਕਰ ਹੋ ਜਾਓ,
ਕਸ਼ਮੀਰ
ਹਾਂਜੀ ਹਾਂਜੀ, ਬੇਫਿਕਰ ਹੋ ਗਏ
ਹਾਂ
ਬੇਫਿਕਰ ਹੋ ਕੇ ਸਰ।
ਪੂਰਾ, ਇਸੇ ਤਰ੍ਹਾਂ ਹੀ ਰਹੂਗਾ ਇਹ ਸੱਤ ਅੱਠ ਤੋਂ
ਕੰਮ ਕਰਨ ਵਾਲੇ ਬੰਦੇ ਦੇ ਜਿਹੜੀ ਗੱਲ ਮੂੰਹ ਚੋਂ ਨਿਕਲ ਗਈ, ਕਸ਼ਮੀਰ ਉਸੇ ਤੇ ਖੜਾ ਹੈਂ।
ਉਹ ਇਸੇ ਤਰ੍ਹਾਂ, ਬੇਫਿਕਰ ਹੋ।
ਮੰਨ ਲਓ ਉਸ ਇਲਾਕੇ ਦੇ ਵਿੱਚ ਪਹੁੰਚਿਆ ਮੈਂ ਜਿੱਥੇ ਭਾਰਤ 'ਚ ਸਭ ਤੋਂ ਜ਼ਿਆਦਾ ਕੁੜਤੇ ਪਜਾਮੇ ਪਾਏ ਜਾਂਦੇ ਆ, ਤੇ ਮੈਂ ਉਸ ਦੁਕਾਨ ਤੇ ਪਹੁੰਚਿਆ ਵੀ ਜਿੱਥੇ ਇਸ ਇਲਾਕੇ ਦੇ ਸਭ ਤੋਂ ਘੈਂਟ ਕੁੜਤੇ ਪਜਾਮੇ ਸਿਉਂਤੇ ਜਾਂਦੇ ਆ, ਮੈਨਸ ਸਟਾਈਲ ਵਾਲਿਆਂ ਦੇ ਆ। ਮਲੋਟ ਦੇ ਵਿੱਚ ਆਇਆ, ਮੇਰੇ ਨਾਲ ਬਾਈ ਕਸ਼ਮੀਰ ਹੈ। ਇਹ ਬੰਦੇ ਤੁਹਾਡੇ ਬਜਟ ਦੇ ਵਿੱਚ ਵੀ ਰਹਿਣਗੇ ਤੇ ਤੁਹਾਨੂੰ ਅਗਲਾ ਵੀਹਾਂ ਬੰਦਿਆਂ 'ਚ, ਪੰਜਾਹਾਂ ਬੰਦਿਆਂ 'ਚ ਮੇਲੇ 'ਚ ਤੁਰੇ ਫਿਰਦੇ ਹੋਵੋਗੇ ਨਾ, ਤੇ ਨਾਲ ਦੀ ਨਾਲ ਤੁਹਾਡਾ ਬੰਦਾ ਐਂ ਕਰਕੇ ਕੁੜਤਾ ਖਿੱਚੂਗਾ ਤੇ ਪੁੱਛੂਗਾ ਵੀ ਬਾਈ ਕਿੱਥੋਂ ਆਇਆ ਤੇ ਕਿੱਥੋਂ ਸਮਾਇਆ। ਇਹੋ ਜੀ ਫਿਟਿੰਗ ਸਿਉਂਦੇ ਆ ਤੇ ਜਿਹੜਾ ਬੰਦਾ ਇਹਨਾਂ ਕੋਲੇ ਆ ਗਿਆ ਉਹ ਇਹਨਾਂ ਕੋਲੇ ਆਉਂਦਾ ਰਹਿ ਜਾਂਦਾ। ਕਸ਼ਮੀਰ ਬਾਈ, ਸਾਰਿਆਂ ਨੂੰ ਪਹਿਲਾਂ ਚਿੱਟੇ ਕੁੜਤੇ ਪਜਾਮੇ ਉਹ ਦਿਖਾ ਦਿਓ ਜਿਹੜਾ ਬਜਟ 'ਚ ਵੀ ਹੋਵੇ, ਘੈਂਟ ਵੀ ਹੋਵੇ ਤੇ ਮਤਲਬ ਸੋਹਣਾ ਵੀ ਲੱਗੇ, ਸਾਰਾ ਕੁਝ ਹੀ ਹੋਵੇ, ਮਤਲਬ ਉਹਦੇ 'ਚ ਹਰੇਕ ਚੀਜ਼ ਹੋਵੇ, ਉਹ ਕੁੜਤਾ ਪਜਾਮਾ ਮੈਨੂੰ ਦਿਖਾ ਦਿਓ ਕਿਹੜਾ ਜਿਹੜਾ ਤੁਸੀਂ ਆਪਦੇ ਮਤਲਬ ਜੇ ਮੈਂ ਸਿਉਣਾ ਹੋ ਮੈਂ ਸਮਾਉਣਾ ਹੋਵੇ ਤਾਂ ਤੁਸੀਂ ਮੈਨੂੰ ਬਜਟ 'ਚ ਵੀ ਰੱਖੋ।
ਹਾਂਜੀ। ਹਾਂਜੀ, ਠੀਕ ਹੈ। ਠੀਕ ਆਏ ਦੀਪੂ। ਹਾਂਜੀ, ਆਇਆ ਸੋ ਦੀਪੂ ਕੱਢ ਮੈਂ। ਹਾਂਜੀ ਹਾਂਜੀ, ਆਇਆ ਦੀਪੂ, ਕੱਢ ਦੇ ਬਸ, ਕੱਢੇ ਜਾ।
ਹਾਂ, ਕੱਢੋ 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 ਕੱਢੋ।
ਆ ਕੱਢ, ਰੀਡ ਐਂਡ ਟੇਲਰ ਦੇ ਕੱਢ ਲੈ।
ਹਾਂ, ਵੀ ਜਿਹੜਾ ਜਮਾਂ ਹੀ ਬਜਟ 'ਚ ਹੋਵੇ।
ਰੀਡ ਐਂਡ ਟੇਲਰ, ਹਾਂ, ਮੋਂਟੀ, ਸਾਰੇ ਵਧੀਆ ਬ੍ਰਾਂਡ ਆ ਇਹ।
ਇਹ ਮੌਂਟੀ ਦਾ ਆ, ਆ ਮੌਂਟੀ ਦਾ,
ਇਹ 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 read and tailor, read and tailor ਦਾ।
ਇਹ ਖੱਦਰ ਹੈ ਜੀ ਕਾਟਨ ਜਿਵੇਂ।
ਠੀਕ ਆ।
ਹਾਂਜੀ,
ਹਾਂਜੀ,
ਇਹ ਕਿੰਨੇ ਬਜਟ 'ਚ ਕਿਵੇਂ ਰਹੂਗਾ ਇਹ, ਜਾਂ ਇਹਦੀ ਖਾਸੀਅਤ ਕੀ ਆ?
ਖਾਸੀਅਤ ਸਰ ਇਹ ਹੈ ਵੀ ਇਹ ਗਰਮੀਆਂ 'ਚ ਪਾਉਣ ਵਾਲਾ ਹੈਗਾ।
ਇਹਨੂੰ ਲਾ ਦੇ, ਚਲੋ ਤੇਰੇ
ਅੱਛਾ, ਹਾਂ
ਹਾਂਜੀ, ਗਰਮੀਆਂ 'ਚ ਪਾਉਣ ਵਾਲਾ ਵਧੀਆ ਕੰਫਰਟੇਬਲ ਰਹਿੰਦਾ ਇਹਦੇ ਨਾਲ।
ਹਾਂ
ਹਾਂਜੀ,
ਖੱਦਰ ਵਧੀਆ। ਇਹਦੇ ਚ ਮਾਵੇ ਵਾਲੇ ਕੱਢ ਦੇ ਵਿੱਚੋਂ ਜਿਵੇਂ।
ਹਾਂ, ਇਹਦੇ ਵਿੱਚ ਕੱਢ ਮਾਵੇ ਵਾਲਾ ਕੱਢ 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 ਕੱਢ। ਕੀ ਬਜਟ 'ਚ ਕੀ ਰਹੂਗਾ ਬਾਈ ਸਿਉਂ ਕੇ ਤੁਸੀਂ, ਫਿਟਿੰਗ ਵੀ ਤੁਹਾਡੀ ਆ।
ਇਹ ਸਰ ਜਿਵੇਂ ਸਾਢੇ ਚਾਰ ਸੌ ਰੁਪਏ ਮੀਟਰ ਹੈ।
ਸਾਢੇ ਕੁ ਚਾਰ ਸੌ ਰੁਪਏ ਮੀਟਰ।
ਸਾਢੇ ਚਾਰ ਸੌ ਰੁਪਈਆ ਮੀਟਰ, ਕਿੰਨੇ ਪੰਜ ਮੀਟਰ ਦਾ ਬਣਦਾ?
ਹਾਂਜੀ, ਨਹੀਂ ਸਰ, ਸਾਢੇ ਤਿੰਨ ਮੀਟਰ ਦਾ ਬਣੇਗਾ, ਸਾਢੇ ਚੌਦਾਂ ਪੰਦਰਾਂ ਸੌ ਦਾ ਕੁੜਤਾ ਪਜਾਮਾ ਪਏਗਾ ਤੁਹਾਨੂੰ।
ਸਾਢੇ ਤਿੰਨ, ਸਾਢੇ ਤਿੰਨ
ਤੇ ਸਿਉਂ ਕੇ ਕਿੰਨਾ ਕਿੰਨੇ ਕੁ ਬਜਟ 'ਚ ਆ ਜਾਂਦਾ?
ਸੌਕੇ ਸਰ ਮੰਨ ਕੇ ਚੱਲੋ ਦੋ ਹਜ਼ਾਰ ਪੱਚੀ ਸੌ
ਦੋ, ਮਤਲਬ ਪੂਰਾ ਕਮਾਲ। ਤੇ ਆ ਆਹਾ ਜਿਹੜਾ ਆਹਾ
ਪੂਰਾ ਜੀ। ਇਹ ਮਾਵੇ ਵਾਲਾ ਸਰ,
ਮਾਵੇ ਵਾਲਾ ਕੱਪੜਾ ਸੇਮ ਆ ਕਿ ਮਤਲਬ ਕੱਪੜੇ ਦਾ ਫਰਕ?
ਕੱਪੜਾ ਸੇਮ ਆ ਸਰ, ਇਹ ਉਹ ਬਿਨਾਂ ਰਵਾਈ ਵਾਲਾ, ਇਹ ਰਵਾਈ ਵਾਲਾ।
ਹੂੰ, ਅੱਛਾ, ਤੁਸੀਂ ਦੇਖੋ ਇੱਕ ਗੱਲ ਹੋਰ ਦੇਖੋ, ਆਹ ਕੱਪੜੇ ਨੂੰ ਮਾਵਾ ਨਹੀਂ ਲੱਗਿਆ ਹੋਇਆ, ਇਹਨੂੰ ਮਾਵਾ ਲੱਗਿਆ ਹੋਇਆ, ਕੱਪੜਾ ਇੱਕ ਆ।
ਹਾਂਜੀ ਹਾਂਜੀ, ਇੱਕ ਹੈ ਜੀ,
ਇੱਕ ਹੈ
ਤੇ ਮਾਵੇ ਨਾਲ ਕਿੰਨਾ ਕੁ ਫਰਕ ਪੈ ਜਾਂਦਾ ਬਜਟ 'ਚ, ਕਿੰਨਾ ਕੁ ਫਰਕ ਪੈ ਜਾਂਦਾ?
ਸੇਮ ਸਰ, ਬਜਟ ਸੇਮ ਆ, ਕੋਈ ਫਰਕ ਨਹੀਂ ਸਰ।
ਅੱਛਾ, ਕੋਈ ਫਰਕ ਨਹੀਂਗਾ, ਪਰ ਆਹ ਪਾਇਆ ਮਤਲਬ ਪੂਰਾ ਖੜਮ
ਇਹ ਚਾਰ ਬੰਦਿਆਂ 'ਚ ਪਤਾ ਚੱਲੂਗਾ ਸਰ, ਪਾਇਆ
ਖੜਮਾ ਰਹੂਗਾ।
ਖੜਮਾ ਪੂਰਾ।
ਪੂਰਾ ਖੜਮਾ ਸਰ।
ਤੇ ਮਾਵਾ ਕਿੰਨੇ ਚਿਰ ਬਾਅਦ ਦਵਾਉਣਾ ਪਿਆ ਕਰੂਗਾ ਇਹਨੂੰ?
ਇਹਨੂੰ ਸਰ ਲੋੜ ਨਹੀਂ ਗੀ, ਸੱਤ ਅੱਠ ਤੋਂ ਉੱਤੇ ਐਂ ਹੀ ਰਹੂਗਾ, ਉਦੋਂ ਬਾਅਦ ਮਾਵੇ ਦੀ ਲੋੜ ਪਏਗੀ ਇਹਨੂੰ ਜੇ ਲਵਾਉਣਾ ਤਾਂ।
ਹੂੰ, ਹੱਦ ਹੋ ਗਈ, ਸੱਤ ਅੱਠ ਤੋਂ ਖਰਾਬ ਨਹੀਂ ਹੁੰਦਾ
ਹਾਂ,
ਨਹੀਂ ਹੁੰਦਾ ਸਰ,
ਮਾਵਾ।
ਐਂ ਹੀ ਰਹੂਗਾ।
ਗਰੰਟੀ ਹੈ।
ਜੇ ਪਹਿਲੇ ਤੋਂ ਨਿਕਲ ਗਿਆ, ਗਾਰੰਟੀ ਦਾ ਮਤਲਬ ਤਾਂ ਇਹ ਹੁੰਦਾ ਵੀ
ਮੈਂ ਕਹਿੰਦਾ ਜੀ ਦੁਕਾਨ ਤੇ ਲੈ ਆਇਓ ਆਪਣੀ, ਬੇਫਿਕਰ ਹੋ ਜਾਓ,
ਕਸ਼ਮੀਰ
ਹਾਂਜੀ ਹਾਂਜੀ, ਬੇਫਿਕਰ ਹੋ ਗਏ
ਹਾਂ
ਬੇਫਿਕਰ ਹੋ ਕੇ ਸਰ।
ਪੂਰਾ, ਇਸੇ ਤਰ੍ਹਾਂ ਹੀ ਰਹੂਗਾ ਇਹ ਸੱਤ ਅੱਠ ਤੋਂ।
ਕੰਮ ਕਰਨ ਵਾਲੇ ਬੰਦੇ ਦੇ ਜਿਹੜੀ ਗੱਲ ਮੂੰਹ ਚੋਂ ਨਿਕਲ ਗਈ, ਕਸ਼ਮੀਰ ਉਸੇ ਤੇ ਖੜਾ ਹੈਂ।
ਉਹ ਇਸੇ ਤਰ੍ਹਾਂ ਬੇਫਿਕਰ ਹੋ, ਇਸੇ ਤਰ੍ਹਾਂ ਹੀ ਰਹੂਗਾ ਇਹ।
ਇਹ ਕਹਿੰਦੇ ਵੀ ਜੇ ਕੋਈ ਐ ਛੇ ਧੋ ਸੱਤ ਧੋ ਐਵੇਂ ਹੀ ਰਹੂਗਾ
ਹਾਂਜੀ
ਹਾਂਜੀ ਹਾਂਜੀ,
ਡਾਂਗ ਵਰਗਾ।
ਬਿਲਕੁਲ,
ਐਵੇਂ ਐਵੇਂ ਐਵੇਂ। ਹਾਂਜੀ,
ਉਦੋਂ ਬਾਅਦ ਵੀ ਐ ਨਹੀਂ ਸੱਤਵੇਂ ਧੋ ਤੇ ਜਮਾਂ ਹੀ ਖਤਮ ਹੋ ਗਿਆ,
ਨਾ ਨਾ ਨਾ,
ਨਾ ਨਾ ਜੀ,
ਥੋੜਾ ਖਤਮ ਹੋਣਾ ਸ਼ੁਰੂ ਹੋਊਗਾ,
ਥੋੜਾ ਸ਼ੁਰੂ ਹੋ ਜਾਊ।
ਸ਼ੁਰੂ ਹੋਊਗਾ ਜੀ, ਲਾਈਟ ਹੋਈ ਜਾਊਗਾ ਜਿਵੇਂ ਥੋੜਾ ਥੋੜਾ ਜਿਵੇਂ ਰਿਵਾਈਵ ਨਿਕਲੀ ਜਾਊਗਾ ਇਹਦੇ 'ਚ,
ਸ਼ੁਰੂ ਹੋ ਜਾਊਗਾ। ਹੂੰ ਹੂੰ ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਦੇ ਕੇ ਇਹਨੂੰ ਫੇਰ ਜਿਉਂ ਕਾ ਤਿਉਂ ਕਰ ਸਕਦੇ।
ਫਿਰ ਫਿਰ ਕਰ ਸਕਦੇ ਹਾਂ।
ਹਾਂ, ਹੁਣ ਆਉਣ ਦਿਓ, ਵਾਕਈ ਘੈਂਟ ਆ ਕੰਮ ਇਹਨਾਂ ਦਾ ਬਈ ਪ੍ਰੀਤ
ਲਓ ਸਰ, ਇੱਕ ਇੱਕ ਆ ਸੀਆਰਾਮ ਦਾ ਹੈਗਾ ਸਰ, ਇਹ ਰਿੰਕਲ ਫ੍ਰੀ ਹੈ ਕੱਪੜਾ,
ਜੀ।
ਇਹ ਰਿੰਕਲ ਫਰੀ ਹੈ, ਇਹਦੇ 'ਚ ਵੱਟ ਨਹੀਂ ਪੈਂਦੇ।
ਇਹਦੇ 'ਚ ਵੱਟ ਨਹੀਂ ਪੈਂਦਾ ਹੈਗਾ।
ਅੱਛਾ,
ਇਹਦਾ ਪਠਾਨੀ ਬਣਾਓ, ਪਠਾਨੀ ਵੀ ਸੋਹਣਾ ਲੱਗੇਗਾ, ਜੇ ਸਿੰਪਲ ਬਣਾਓ ਸਿੰਪਲ ਵੀ ਸੋਹਣਾ ਲੱਗੇਗਾ ਇਹਦਾ।
ਹੂੰ, ਵੀ ਬਾਈ ਚਾਂਸ ਬੰਦਾ ਖੜਾ ਏ, ਬੱਚੇ ਨੇ ਮੂੰਹ 'ਚ ਪਾ ਲਿਆ ਤਾਂ ਮੂੰਹ 'ਚੋਂ ਨਿਕਲਿਆ ਤੇ ਫਿਰ
ਮੈਂ ਕਹਿੰਦਾ ਸਰ ਉਵੇਂ ਹੀ ਰਹੂਗਾ, ਬੇਫਿਕਰ ਹੋ ਜਾਓ।
ਵੀ ਨਹੀਂ ਤਾਂ ਆਮ ਤੌਰ ਤੇ ਬੱਚੇ ਚੱਬ ਜਾ ਆਪਣੇ ਦਾ ਅਲਮਾਰੀ 'ਚ ਪਿਆ ਹੀ ਹੋ ਜਾਂਦਾ ਹੁੰਦਾ ਹੈਂ।
ਹਾਂ, ਇਹਦੇ ਰਿੰਕਲ ਘੱਟ ਪੈਂਦੇ, ਬਹੁਤ ਘੱਟ ਪੈਂਦੇ ਜਿਵੇਂ।
ਅਗਲਾ ਦਾ ਯਾਰ ਫਲਾਨਾ ਦਾ ਐਂ ਪਾਈ ਫਿਰਦੇ ਬੱਚੇ ਦਾ ਚੱਪਿਆ ਹੁੰਦਾ ਹੈਂ।
ਹਾਂਜੀ ਹਾਂਜੀ, ਪ੍ਰੈਸ ਮਾਰੋ ਉਵੇਂ ਹੀ ਰਹੇਗਾ ਇਹ।
ਹਾਂਜੀ,
ਅੱਛਾ, ਇਹਨੂੰ ਕਹਿੰਦੇ ਰੈਂਕਲ ਫਰੀ।
ਰਿੰਕਲ ਫ੍ਰੀ ਆ ਗਿਆ।
ਇਹ ਬਜਟ ਚੋਂ ਤਾਂ ਨਹੀਂ ਬਾਹਲਾ ਬਾਹਰ ਨਿਕਲ ਜੂ?
ਨਹੀਂ ਜੀ ਨਹੀਂ ਨਹੀਂ।
ਮੈਂ ਕਹਿੰਦਾ ਸਰ ਨਾਰਮਲ ਪ੍ਰਾਈਸ ਦਾ ਬਿਲਕੁਲ ਚਾਰ ਸਾਢੇ ਚਾਰ ਸੌ ਰੁਪਏ ਮੀਟਰ ਦਾ ਤੁਹਾਨੂੰ ਮਿਲ ਜੂਗਾ, ਸਾਢੇ ਤਿੰਨ ਮੀਟਰ ਲੱਗਦਾ।
ਮਤਲਬ ਜਿਹੜੇ ਬਾਹਲੇ ਘੈਂਟ ਬੰਦਿਆਂ ਦੇ ਪਾਏ ਹੁੰਦੇ ਆ, ਉਹ ਇੱਥੋਂ ਬਜਟ 'ਚ ਹੀ ਮਿਲ ਜਾਣੇ ਆ।
ਹਾਂਜੀ,
ਹਾਂ ਹਾਂ, ਹੋਰ ਲੈ ਦਿਖਾ ਬੰਦਾ ਯਾਰ, ਇਹ ਬੁਲਾਰਾ ਘੈਂਟ ਆ ਕਸ਼ਮੀਰ ਹੈ।
ਆ ਲਓ ਸਰ,
ਇਹ ਮਹਾਰਾਣਾ ਹਰ ਰੋਜ਼ ਦੁਕਾਨ ਤੈਨੂੰ
ਇਹ ਦੁਕਾਨ ਤੇ ਆਣਾ, ਇਹ
ਲਓ ਸਰ,
ਸਮਝਾਉਂਦਾ ਨਾ ਹਰ ਰੋਜ਼।
ਇਹ ਤੋਂ ਜਾਂਦਾ, ਅਸੀਂ ਤਾਂ ਮਾਪ
ਲਓ ਸਰ।
ਹਾਂ, ਇਹ ਮੈਨੂੰ ਗਾਹਕ ਸਮਝ ਰਿਹਾ ਅਸਰ ਦੇ ਵਿੱਚ, ਇਹ ਗਾਹਕ ਵਾਂਗੂ ਮੈਨੂੰ ਸਮਝਾ ਰਿਹਾ, ਇਹ ਗੱਲ ਦਾ ਫਰਕ ਬਹੁਤ ਆ।
ਲੈਣ ਵਾਲੇ ਅੱਜ। ਇਹ ਅਸੀਂ ਮਾਪ ਵਾਲੇ ਆ ਨਾ ਫਿਰ, ਅਸੀਂ ਤਾਂ ਇਕੱਲੇ ਮਾਪ
ਹਾਂ
ਇਹ ਸਰ ਸਟੈਚ ਆ,
ਲੈਣੇ ਜੀ।
ਹਾਂ
ਇਹ ਮੌਂਟੀ ਦਾ ਸਰ ਸਟੈਚ ਕੱਪੜਾ। ਜਿਵੇਂ ਕਈਆਂ ਨੂੰ ਦਿੱਕਤ ਆਉਂਦੀ ਹੈ ਜਾਂ ਫਿਟਿੰਗ ਤੋਂ, ਜਿਹੜੇ ਬਾਡੀ ਬਿਲਡਰ ਹੁੰਦੇ ਆ ਨਾ, ਉਹਨਾਂ ਨੂੰ ਫਿਟਿੰਗ 'ਚ ਦਿੱਕਤ ਆਉਂਦੀ ਹੈ, ਇਹ ਕੱਪੜੇ ਪਾ ਕੇ ਫਿਰ ਨਹੀਂ ਆਉਂਦੀ ਸਰ।
ਹੂੰ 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 ਮਤਲਬ ਮਨਜਿੰਦਰ ਨੂੰ ਸਾਡੇ ਨੂੰ ਅਸੀਂ ਇਹ ਸਮਾ ਕੇ ਦੇ ਸਕਦੇ ਹਾਂ।
ਬਿਲਕੁਲ ਬਿਲਕੁਲ ਸਵਾ ਕੇ ਦੇ ਸਕਦੇ ਆ, ਜਿਨ੍ਹਾਂ ਦੀ ਚੈਸਟ ਚੈਸਟ ਜ਼ਿਆਦਾ ਹੁੰਦੀ ਹੈ ਉਹਨਾਂ ਵਾਸਤੇ ਹੈ ਜਿਵੇਂ ਇਹ।
ਅੱਛਾ ਦੇਖੋ, ਇਹ ਨਾ ਹੈਗਾ ਸਟਿਚੇਬਲ ਵੀ, ਜਿਵੇਂ ਮਤਲਬ ਕਈ ਵਾਰੀ ਕੀ ਹੁੰਦਾ ਕਿ
ਹਾਂਜੀ
ਹਾਂਜੀ
ਮਤਲਬ ਥੋੜਾ ਜਿਹਾ ਜਿਹੜਾ ਬੰਦਾ ਘੈਂਟ ਬਾਡੀ ਵਾਲਾ ਹੁੰਦਾ, ਦਰਖਤ ਟੈਪ ਵਾਲਾ ਹੁੰਦਾ ਹੈ, ਹਾਂ, ਵੱਡੇ ਢਿੱਡ ਵਾਲਾ ਤਾਂ ਨਾਂ ਲਿਓ, ਫਿਰ ਉਹ ਤਾਂ ਲੱਗੂਗਾ ਭੌਂਗ ਵਾਲੀ ਟਰਾਲੀ ਵਾਂਗੂ ਕਸਿਆ ਵਾ।
ਹਾਂਜੀ ਹਾਂਜੀ, ਪੂਰਾ ਪੂਰਾ ਫਿੱਟ ਵਾਲਾ। ਹਾਂਜੀ
ਪਰ ਆਹ ਏਜੰਟ ਦਾ ਵੀ ਮਤਲਬ ਜਿਹੜਾ ਫਿੱਟ ਬੰਦਾ ਉਹਨਾਂ ਲਈ ਬਹੁਤ ਘੈਂਟ ਲੱਗੂਗਾ,
ਹਾਂ, ਫਿੱਟ ਆਉਂਦੇ ਉਹਦੀ ਫਿਟਿੰਗ ਵਧੀਆ ਆਉਂਦੀ ਹੈ ਉਹਦੀ।
ਹਾਂਜੀ,
ਉਹਨਾਂ ਲਈ ਪੂਰੀ ਪੂਰੀ ਫਿਟਿੰਗ ਆਊਗੀ। ਹੂੰ ਆਉਣ ਦੇ।
ਸਟੇਨ ਫ੍ਰੀ ਕਰ ਲੈ,
ਇਹ ਸਟ੍ਰੈਚੇਬਲ ਆ ਕੁੜਤਾ ਪਜਾਮਾ, ਪਰ ਇਹ ਸਟ੍ਰੈਚੇਬਲ ਦਾ ਮਤਲਬ ਇਹ ਤਾਂ ਨਹੀਂਗਾ ਵੀ ਇਹ ਇਹ ਚ ਗਰਮੀ ਗਰਮੀ ਬਹੁਤ ਆਈ
ਖੁੱਲਦਾ ਨਹੀਂ ਇਹ। ਨਾ
ਨਾ ਨਾ
ਜਾਊਗੀ,
ਨਾ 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 ਨਾ, ਪਿਓਰ ਕਾਟਨ ਸਾਰੀ।
ਨਾ, ਪਿਓਰ ਕਾਟਨ ਆ ਸਰ, ਪਿਓਰ ਕਾਟਨ, ਫਿਰ ਵੀ
ਫਿਰ ਵੀ ਸਟ੍ਰੈਚੇਬਲ ਆ।
ਹਾਂ ਬਿਲਕੁਲ।
ਸਟ੍ਰੈਚੇਬਲ।
ਹੂੰ ਹਾਂ, ਦੇਖ ਲੈ, ਦੇਖ ਵਾਧਾ।
ਇੱਕ ਉਹ ਕੱਢ ਲੈ ਕਾਟਨ ਵਾਲਾ ਦਾਗ
ਹਾਂ, ਲਿਆ ਹੋਰ ਲਿਆਓ।
ਆ ਆਸੇ ਆਸੇ ਸਟੇਨ ਫ੍ਰੀ ਕਰ
ਹਾਂ
ਇੱਕ ਇੱਕ ਯਾਰ ਕਹਿੰਦੇ ਦਾਗ ਫਰੀ ਜੇ ਹੁੰਦੇ ਆ ਜਿਹਨਾਂ ਦੇ ਦਾਗ ਨੇ।
ਲਓ ਸਰ, ਉਹੀ ਕੱਢ ਰਿਹਾ ਸੀਗਾ ਮੈਂ।
ਹਾਂ ਹਾਂ,
ਲਓ,
ਇਹਦੇ ਉੱਤੇ ਪਾਣੀ ਡੋਲੋ, ਕੁਛ ਡੋਲ ਜੇ, ਕੁਛ ਡੋਲ ਜੇ, ਦਾਗ ਨਹੀਂ ਪੈਂਦਾ ਇਹਦੇ 'ਚ।
ਪਾਣੀ ਡੋਲੋ, ਉਵੇਂ ਹੀ ਰਹੂਗਾ ਇਹ। ਤੇ ਵਾਈਟਨੈਸ ਦੇਖੋ ਤੁਸੀਂ ਇਹਦੀ ਕੱਪੜੇ ਦੀ,
ਮਤਲਬ ਇਹ ਉਹਨਾਂ ਵਾਸਤੇ ਆ ਵੀ ਜਿਨ੍ਹਾਂ ਨੇ ਥੋੜੇ ਜਿਹੇ ਕਲਾਸ਼ਣੇ ਹੁੰਦੇ ਆ ਜਿਹੜੇ ਵਿਆਹ ਵਿਊ ਦੇ ਵਿੱਚ ਕਈ ਵਾਰੀ, ਹਨਾ ਪ੍ਰੀਤ?
ਪਤਾ ਨਹੀਂ ਲੱਗਦਾ ਕਈਆਂ ਨੂੰ।
ਹਾਂ, ਜਾਂ ਜਵਾਕਾਂ ਜੂਕਾਂ ਦੇ ਮਤਲਬ
ਹਾਂਜੀ,
ਹਾਂਜੀ ਹਾਂਜੀ
ਹਨਾ ਢਲਾ ਲਿਆਉਂਦੇ ਆ।
ਇਹਦੇ ਚੀਜ਼ ਖੜਦੀ ਨਹੀਂ ਉੱਪਰ,
ਹਾਂਜੀ।
ਕਿਵੇਂ ਕੀ ਕਹਿੰਦਾ ਸੀ ਪ੍ਰੀਤ? ਹਾਂ, ਤਾਂ ਇਹਦੇ ਉੱਤੇ ਕੋਕ ਡੁੱਲ ਗਿਆ, ਕੁਛ ਪਾਣੀ ਡੁੱਲ ਗਿਆ ਤੇ ਆਰ
ਮੈਂ ਕਹਿੰਦਾ
ਦਾਗ ਨਹੀਂ ਪੈਂਦਾ, ਆਰ ਪਾਰ ਨਹੀਂ ਲੱਗਦਾ।
ਪਾਰ ਨਹੀਂ ਲੰਘੂਗਾ, ਆਰ ਪਾਰ।
ਨਹੀਂ ਲੱਗਦਾ।
ਤੇ ਇਹ ਇਹ ਫਿਰ ਸਿੰਥੈਟਿਕ ਹੋਊਗਾ ਕਿ ਇਹ ਵੀ ਕਾਟਨ ਆ?
ਨਾ ਨਾ, pure cotton sir, ਸਾਰੀ ਸੈਲਵੀਜ਼ ਵਾਲਾ ਹੋਊਗਾ, ਐ ਨਹੀਂ ਕਿ ਵੀ ਆਪਣੀ ਗਰੰਟੀ ਹੋਊਗੀ ਚੀਜ਼ ਦੀ।
ਨਹੀਂ, cotton cotton pure cotton ਸਾਰੇ
ਗਰੰਟੀ ਕਾਦੀ ਹੋਊਗੀ?
ਸੱਤਰ ਕਾਊਂਟ ਦਾ ਧਾਗਾ ਨਾਲੇ ਇਹਦੇ 'ਚ। ਕਿਸੇ ਤਰ੍ਹਾਂ ਦੀ ਵੀ ਜਿਵੇਂ ਕੋਈ ਖਰਾਬ ਹੁੰਦਾ ਤਾਂ ਹਰੇਕ ਤਰ੍ਹਾਂ ਦੀ ਗਰੰਟੀ ਹੈ।
ਹੂੰ ਅੱਛਾ, ਜੇ ਜੇ ਖਰਾਬ ਇਹਦੇ ਚ ਇਹਦਾ ਕੀ, ਇਹਦਾ ਰੰਗ ਖਰਾਬ ਹੋਊਗਾ ਕਿ ਸ਼ਰਿੰਕ ਹੋਊ?
ਹਾਂ, ਸ਼ਲਿੰਕ
ਸ਼ਰਿੰਕ ਹੋਣ ਦੀ ਗਰੰਟੀ ਆ?
ਸ਼ਰਿੰਕ ਸਰ, ਜਿਹੜੀ ਕਾਟਨ ਹੋਊਗੀ ਉਨੀ ਕੀ ਸ਼ਰਿੰਕ ਹੋਊਗੀ ਹੋਊਗੀ।
ਸ਼ਲਿੰਕ ਤਾਂ ਹੁੰਦਾ ਹੀ ਹੈ ਕਾਟਨ ਵੈਸੇ।
ਮਤਲਬ ਉਹਦੀ ਤਾਂ ਉਹਦਾ ਸ਼ਰਿੰਕ ਹੋਣਾ ਹੀ ਉਹਦੀ ਅਸਲੀਪਣ ਦੀ ਨਿਸ਼ਾਨੀ ਆ,
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਹਾਂਜੀ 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 ਹਾਂਜੀ।
ਹਨਾ?
ਬਿਲਕੁਲ।
ਹਾਂ, ਕਾਟਨ ਦੀ ਤਾਂ ਸ਼ਲਿੰਕ ਦੇ ਹੁੰਦੇ ਹੀ ਹੁੰਦੇ ਆ ਕਾਟਨ ਤਾਂ।
ਹਾਂ ਹਾਂ, ਵੀ ਉਹ ਤਾਂ ਉਹਦਾ ਉਹਦੇ ਅਸਲੀਪਣ ਦੀ ਨਿਸ਼ਾਨੀ ਆ ਕਿ ਉਹਨੇ
ਨਿਸ਼ਾਨੀ ਹੈ।
ਹਾਂਜੀ,
ਹਲਕਾ ਸ਼ਰਿੰਕ ਤਾਂ ਹੋਣਾ।
ਹਾਂਜੀ ਹਾਂਜੀ, ਸ਼ਲਿੰਕ ਹੋਣਾ ਹੀ ਹੋਣਾ।
ਹੋਏਗਾ ਹੋਏਗਾ ਸਰ।
ਹੂੰ ਤੇ ਬਾਕੀ ਜੇ ਇਹਦੇ ਵਿੱਚ ਮਤਲਬ ਇਹ ਹੋਰ ਕਾਹਦੀ ਗਾਰੰਟੀ ਲੈਂਦੇ ਆ ਫਿਰ, ਇਹਦੀ ਕੀ ਗਾਰੰਟੀ ਹੋਊਗੀ ਇਹਦੀ?
ਵੀ ਪੀਲਾਪਨ ਜ਼ਿਆਦਾ ਛੇਤੀ ਜਿਵੇਂ ਇੱਕ ਦੋ ਧੋ ਤੋਂ ਖਰਾਬ ਹੋ ਜੇ ਤਾਂ, ਜਾਂ ਇਸ ਤਰ੍ਹਾਂ ਦਾ।
ਮਤਲਬ ਕੀ ਮਤਲਬ ਇਹ ਇਹਦਾ ਜਿਹੜਾ ਚਿੱਟਾ ਪਾਣਾ ਜੇ ਖਰਾਬ ਹੋ ਗਿਆ,
ਹਾਂਜੀ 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 ਹਾਂਜੀ।
ਹਾਂਜੀ,
ਹੂੰ ਉਹਦੀ ਆ। ਆ ਇਹਦਾ ਰੰਗ ਥੋੜਾ ਹੋਰ ਆ, ਹਨਾ?
ਇਹ ਉਹ ਕਰੀਮੀ ਹੈ, ਉਹ ਵਾਈਟ ਹੈ, ਉਹ ਵਾਈਟ ਹੈ।
ਇਹ ਥੋੜਾ ਕਰੀਮ ਆ, ਇਹਦੇ ਵਾਈਟ ਵੀ ਮਿਲ ਜੂਗਾ।
ਹੂੰ ਆ ਜਾ ਹੋਰ ਕੱਢ,
ਮੋਂਟੀ ਦਾ ਕੱਢ ਲੈ ਇੱਕ ਜਿਵੇਂ
ਲਓ ਸਰ,
ਥੋੜੇ ਜਿਹੇ ਜ਼ਿਆਦਾ ਬਜਟ ਵਾਲੇ ਵੀ ਮਹਿੰਗੇ ਵੀ ਦਿਖਾ ਦੇ। ਕਈ ਵਾਰੀ ਬੰਦਾ ਕਹਿੰਦਾ ਯਾਰ
ਬਿਲਕੁਲ ਬਿਲਕੁਲ, ਆ ਲਓ,
ਆਹ ਵਾ ਦਿਖਾ ਦੇ ਇੱਕ ਮੋਂਟੀ ਦੇ, ਚਲੋ ਇੱਧਰ ਕੱਢ ਦੇ
ਹੈਂ
ਕੱਢ ਦੇਣਾ।
ਮੋਂਟੀ ਦੇ ਜਿਵੇਂ।
ਮਹਿੰਗੇ ਵੀ ਕੱਢਦੇ ਹੁਣ।
ਇੱਕ ਆ ਸੀ ਆਰਾਮ ਦਾ ਸਰ, ਇਹ ਸਾਢੇ ਸਤਾਰਾਂ ਅਠਾਰਾਂ ਸੌ ਦਾ ਬਣਦਾ ਕੁੜਤਾ ਪਜਾਮਾ।
ਹੂੰ ਹੂੰ
ਇਹ ਗੀਜ਼ਾ ਦੇ ਵਿੱਚ ਆ ਗਿਆ ਜਿਵੇਂ, ਇਹ ਵੀ ਟੌਪ ਦੀ ਗੀਜ਼ਾ।
ਅੱਛਾ, ਇਹ ਗੀਜ਼ਾ ਕਾਟਨ,
ਹਾਂਜੀ
ਹਾਂਜੀ।
ਇਹ ਗੀਜ਼ਾ ਕਾਟਨ ਆ ਗਿਆ। ਹੋਰ ਹੁਣ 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 ਸਾਨੂੰ ਵੱਡੇ ਤਕੜੇ ਵੀ ਬੰਦੇ ਦੇਂਦੇ ਆ ਸਾਨੂੰ,
ਨਹੀਂ
ਬਿਲਕੁਲ, ਕੱਢ ਦੇ
ਹੈਂ?
ਸਾਨੂੰ ਕਿੱਥੇ ਲਾਏ ਮੋਂਟੀ ਵਾਲੇ?
ਪਰਲੇ ਲਾਈਨ 'ਚ ਲੱਗੇ ਹੋਏ।
ਇਹ ਚ ਲੱਗੇ ਮੋਂਟੀ ਦਾ ਕੱਢਣਾ।
ਕੱਢ ਦੇ
ਕਈ ਵਾਰੀ ਬੰਦਾ ਕਹਿੰਦਾ ਮੈਂ ਤਾਂ ਯਾਰ ਪੂਰਾ ਮਹਿੰਗਾ ਹੀ, ਫੁੱਲ ਮਹਿੰਗਾ ਹੀ ਲੈਣਾ, ਪੂਰਾ ਜਿਹੜਾ ਓਵਰ ਬਜਟ ਵਾਲਾ ਹੀ ਹੋਵੇ ਕੰਮ।
ਅਰੇ ਲਓ ਬਾਈ ਜੀ, ਇਹ ਆ ਗਿਆ ਆਪਣੀ ਦੁਕਾਨ ਦਾ ਸਭ ਤੋਂ ਘੈਂਟ ਕੱਪੜਾ ਜਿਵੇਂ।
ਅੱਛਾ ਜੀ, ਮਤਲਬ ਬਜਟ 'ਚ ਵੀ ਮਹਿੰਗਾ ਇਹ।
ਹਾਂਜੀ, ਮੈਂ ਕਹਿੰਦਾ ਬਜਟ 'ਚ ਮਹਿੰਗਾ, ਜਿਹੜਾ ਆਪਾਂ ਨੂੰ ਬਾਹਰੋਂ ਦੁੱਗਣਾ ਤਿਗਣਾ ਫਰਕ ਹੋਊਗਾ ਆਪਣੇ ਕੱਪੜੇ ਦਾ ਰੇਟ ਦਾ।
ਹੂੰ ਅੱਛਾ, ਵੀ ਮਤਲਬ ਤੁਹਾਡੇ ਮੁਤਾਬਕ ਮਹਿੰਗਾ ਏ, ਪਰ ਜੇ ਹੋਰ ਦੁਕਾਨਾਂ ਤੇ ਬੰਦਾ ਪਤਾ ਕਰਕੇ ਆਊਗਾ ਤਾਂ ਅੱਧੋ ਅੱਧ ਦਾ ਫਰਕ ਹੋਊਗਾ।
ਹਾਂਜੀ, ਅੱਧੋ ਅੱਧ ਦਾ ਫਰਕ ਹੋਏਗਾ ਸਰ।
ਹਾਂ, ਵੀ ਜਿਹੜਾ ਮਤਲਬ ਜਮਾ ਸਿਖਰ ਤੇ ਮਿਲਦਾ ਉਹ ਇੱਥੋਂ ਹਿਸਾਬ 'ਚ ਮਿਲ ਜੂਗਾ, ਪਰ ਇਹ ਸਭ ਤੋਂ ਮਹਿੰਗੇ ਕੱਪੜਿਆਂ ਦੇ ਵਿੱਚੋਂ ਇੱਕ ਆ।
ਹਾਂ ਬਿਲਕੁਲ ਬਿਲਕੁਲ ਜੀ, ਮੋਂਟੀ ਦਾ ਆ ਗਿਆ ਸਰ ਇਹ।
ਠੀਕ ਹੈ ਜੀ।
ਹਾਂਜੀ,
ਹਾਂ, ਇਹਦੀ ਕੀ ਜ਼ਿੰਮੇਵਾਰੀ ਰਹੂਗੀ?
ਜ਼ਿੰਮੇਵਾਰੀ ਸਰ ਹਰੇਕ ਤਰ੍ਹਾਂ ਦੀ ਜ਼ਿੰਮੇਵਾਰੀ ਹੈ।
ਇਹਦੀ ਵਾਈਟਨੈਸ ਦੀ।
ਹਾਂ।
ਵਾਈਟਨੈਸ ਦੀ, ਕੋਈ ਖਰਾਬ ਹੁੰਦਾਗਾ ਕੁਝ ਵੀ, ਤੁਸੀਂ ਇੱਥੇ ਲਿਆਓ।
ਹੂੰ ਤੇ ਜੇ ਮੰਨ ਲਾ ਤੁਹਾਡਾ ਸਿਉਂਤਾ ਵਾ, ਅਗਲੇ ਨੂੰ ਕਹੇ, ਅਗਲੇ ਨੂੰ ਲੱਗਿਆ ਕਿ ਯਾਰ ਨਹੀਂ ਮੈਨੂੰ ਤਾਂ ਯਾਰ ਗੱਲ ਫਿੱਟ ਨਹੀਂ ਆਈ, ਫੇਰ ਜੇ ਹੁਣ ਮੰਨ ਲਓ ਸਿਉਂਦੇ ਆ ਤੁਸੀਂ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਘੈਂਟ ਸਿਉਂਦੇ ਆ ਹਨਾ, ਮਤਲਬ ਜਿਹੜਾ ਗਾਹਕ ਆਉਂਦਾ ਸਿਰਾ ਹੋ ਕਹਿੰਦਾ ਵੀ ਸਿਰਾ ਹੋ ਗਿਆ, ਜੇ ਮੰਨ ਲਓ ਵੀ ਉਹ ਬੰਦੇ ਤੇ ਗੱਲ ਨਾ ਨਿਕਲੇ ਯਾਰ ਜਚੀ ਨਹੀਂ ਗੱਲ।
ਹਾਂਜੀ ਹਾਂਜੀ।
ਫਿਰ ਸਰ ਇਹਦਾ ਐਂ ਹੈਗਾ, ਕੱਪੜਾ ਪਸੰਦ ਕਰੋ, ਨਵਾਂ ਬਣਾ ਕੇ ਦੇਵਾਂਗੇ।
ਹੂੰ
ਨਵਾਂ ਬਣਾ ਕੇ ਸੈਟੀਸਫਾਈ ਪੂਰੇ ਵਧੀਆ ਤਰੀਕੇ ਨਾਲ ਕਰਾਵਾਂਗੇ।
ਜੇ ਉਹਨੇ ਕਹਿਤਾ ਵੀ ਫਿੱਟ ਆ, ਫਿਰ ਉਹਨੂੰ ਭੇਜਾਂਗੇ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ।
ਆਹ ਲੇਲਨ ਆ ਗਈ ਸਰ,
ਹੂੰ ਇਹ ਲੈਣਾ, ਇਹ ਮਤਲਬ ਮਹਿੰਗੀ ਆ ਲੈ ਲੈਣ ਇਹ।
ਇਹ ਅਰਵਿੰਦ ਦੀ ਹੈ। ਹਾਂਜੀ, ਇਹ ਸਾਢੇ ਅੱਠ ਸੌ ਰੁਪਏ ਮੀਟਰ ਆ ਸਰ।
ਮਤਲਬ ਜਿਹੜਾ ਮੈਂ ਤੁਹਾਨੂੰ ਫੁੱਲ ਤੋਂ ਫੁੱਲ ਆਖਿਆ ਉਹ ਵੀ ਸਾਢੇ ਅੱਠ ਸੌ ਤੱਕ ਹੀ ਤੁਸੀਂ ਲੈ ਕੇ ਜਾਂਦੇ ਆ।
ਉਹ ਸਰ ਟੌਪ ਦਾ ਸੀਗਾ ਜਿਹੜਾ ਮੈਂ ਤੁਹਾਨੂੰ ਮੋਂਟੀ ਦਾ ਦਿਖਾਇਆ ਸਰ,
ਹਾਂ, ਮੌਂਟੀ ਦਾ ਉਹ ਕਿੰਨਾ?
ਇਦੋਂ ਹੋਰ ਵੀ ਹੈਗੇ ਵਧੀਆ।
ਉਹ ਸਾਢੇ ਬਾਰਾਂ ਸੌ ਰੁਪਏ ਮੀਟਰ ਆ।
ਅੱਛਾ।
ਹਾਂਜੀ, ਇਹ ਲੀਲਨ ਆ ਗਈ, ਇਹਦੇ ਤੇ ਸਟਾਰਟ ਸਾਢੇ ਚਾਰ ਸੌ ਤੋਂ ਹੋ ਜਾਊਗੀ, ਗਿਆਰਾਂ ਬਾਰਾਂ ਸੌ ਰੁਪਏ ਮੀਟਰ ਤੱਕ ਤੁਹਾਨੂੰ ਮਿਲ ਜੂਗੀ ਲੀਲਨ।
ਹੂੰ ਹੂੰ ਠੀਕ ਆ। ਆ ਵੀ ਇੱਕ ਆਹ ਕੱਡਾ ਵੀ ਮੈਨੂੰ ਬਹੁਤ ਘੈਂਟ ਲੱਗਦਾ, ਇਹ ਵੀ ਮਹਿੰਗਾ ਹੀ ਆ।
ਹਾਂਜੀ, ਲਓ ਜੀ। ਹਾਂਜੀ, ਇਹ ਬੰਬੇ ਤੋਂ ਆਉਂਦਾ।
ਅੱਛਾ
ਹਾਂਜੀ, ਜਿਵੇਂ ਖੱਦਰ ਨਾ ਕਈ
ਇਹ ਖੱਦਰੀ ਹੈ ਜਿਵੇਂ
ਜੀ।
ਨੂੰ ਗਰਮੀ ਆਉਂਦੀ ਹੈ ਜਾਂ ਮੁੜਕਾ ਆਉਂਦਾ, ਇਹ ਸੋਕਦਾ ਕੱਪੜਾ, ਗਰਮੀ ਨਹੀਂ ਲੱਗਦੀ ਇਹਦੇ 'ਚ।
ਹੂੰ ਹੂੰ ਅੱਛਾ, ਮਤਲਬ ਜਿਹੋ ਜਿਹਾ ਕੂਲਰ ਲੈ ਲਿਆ, ਜਿਹੋ ਜਿਹਾ ਇਹ ਲੈ ਲਿਆ,
ਬਿਲਕੁਲ ਬਿਲਕੁਲ ਸੇਮ ਚੀਜ਼, ਸੇਮ ਹੀ ਹੈ ਜੀ।
ਹੈਂ, ਆਊ ਵੀ ਕੂਲਰ ਦੇ ਭਾਅ 'ਚ ਹੀ।
ਮੈਂ ਕਹਿੰਦਾ ਕੂਲਰ ਤੋਂ ਸਸਤਾ ਹੋਊਗਾ ਸਰ, ਕੂਲਰ ਤੋਂ ਸਸਤਾ ਹੋਊਗਾ।
ਬਸ ਠੀਕ ਆ।
ਹਾਂਜੀ
ਹਾਂ, ਤੇ ਮਾੜਾ ਜਿਹਾ ਫਿਰ ਆਪਾਂ ਪੈਂਟਾਂ ਸ਼ਰਟਾਂ ਵਾਲੇ ਪਾਸੇ ਵੀ ਨਿਗਾਹ ਮਾਰ ਲਈਏ।
ਬਿਲਕੁਲ ਬਿਲਕੁਲ।
ਆਹ ਕੱਪੜਾ ਤਾਂ ਮਤਲਬ ਜੇ ਜਿਹਾ ਕੂਲਰ ਲੈ ਲਿਆ।
ਕਲਰ ਵੀ ਆਪਣੇ ਕੋਲ ਜਿਵੇਂ ਨਾ ਕਲਰ ਹਰੇਕ ਤਰ੍ਹਾਂ ਦਾ ਕਲਰ ਮਿਲੂਗਾ।
ਹਾਂ, ਕੁੜਤੇ ਪਜਾਮਿਆਂ ਦੇ ਵਿੱਚ ਮਤਲਬ ਜਿਵੇਂ ਮੇਰੇ ਆ ਆ ਇਹਦੇ ਵਿੱਚ ਹੋਰ ਰੰਗ ਹੈਗਾ।
ਇਹ ਵਾਈਟ ਆ, ਇਹਦੇ 'ਚ ਸਰ ਜਿਹੜਾ ਤੁਸੀਂ ਕਲਰ ਕਹੋਗੇ ਉਹੀ ਮਿਲ ਜੂਗਾ। ਆਹ ਕਲਰ ਅਵੇਲੇਬਲ ਹੈ ਇਹਦੇ।
ਉਹ ਪਰਲੇ ਸਾਰੇ ਰੰਗ ਇਹਨਾਂ ਦੇ।
ਆ ਰਹੇ ਸਰ, ਇਹਦੇ ਆ।
ਅੱਛਾ, ਆ ਆ ਇਹਦੇ ਹੀ ਕਲਰ ਹੈ।
ਹਾਂਜੀ, ਸਾਰੇ
ਠੀਕ ਆ। ਆ ਜਿਵੇਂ ਜਿਹੜੀ ਗੀਜ਼ਾ ਸੀਗੀ, ਗੀਜ਼ਾ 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 ਦੇ ਵੀ ਮਤਲਬ ਸਾਰੇ
ਹਾਂਜੀ,
ਸਾਰੇ ਰੰਗ। ਹਾਂਜੀ ਹਾਂਜੀ,
ਕਲਰ ਹੈਗੇ ਆ।
ਸਾਰੇ ਸਰ ਸਾਰੇ ਆ ਸੀਆਰਐਮ ਦੀ ਪਈ ਗੀਜ਼ਾ।
ਸਾਰੇ। ਆਹ ਗੀਜ਼ਾ ਤੇ ਸੀਆਰਾਮ ਸਾਰੇ ਰੰਗ ਆ ਵਾਲੇ।
ਹਾਂ,
ਸਾਰੀ ਗੀਜ਼ਾ ਮਿਲ ਜੂਗੀ
ਆਹ ਵਾਲੇ ਸਾਰੇ ਰੰਗ ਇਹਨਾਂ 'ਚ,
ਅੱਛਾ, ਆ ਆ ਜਿਹੜੇ ਰੰਗ ਪਏ ਆ, ਇਹ ਇਸੇ 'ਚ ਹੀ ਪਏ ਆ, ਇਹਨਾਂ 'ਚ ਹੀ?
ਇਸ ਇਹਨਾਂ 'ਚ ਇਹਨਾਂ 'ਚ ਇਹਨਾਂ 'ਚ।
ਇਹਨਾਂ 'ਚ ਹੀ।
ਮਤਲਬ ਜਿਹੜੇ ਚਿੱਟੇ ਤੁਸੀਂ ਦੇਖਿਆ ਨਾ, ਉਹ ਇਕੱਲੇ ਚਿੱਟਿਆਂ 'ਚ ਹੀ ਨਾ ਰਹਿ ਜਾਓ, ਉਹਨਾਂ 'ਚ ਵੀ ਤੁਸੀਂ ਰੰਗ ਲੈ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਸਾਰੇ।
ਮਤਲਬ ਫੰਕਸ਼ਨ ਸੇਮ, ਰੰਗ ਹੋਰ, ਹਨਾ?
ਹਾਂਜੀ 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 ਹਾਂਜੀ
ਐਵੇਂ ਨਾ ਗੱਲਬਾਤ। ਤੇ ਮਾੜਾ ਜਿਹਾ ਫਿਰ ਪੈਂਟਾਂ ਸ਼ਰਟਾਂ ਵੀ ਦਿਖਾ। ਇਹ ਮੈਂਸ ਸਟਾਈਲ ਵਾਲਿਆਂ ਦੇ ਆ, ਤਾਂ ਮੈਂ ਇਕੱਲਾ ਬੰਦਿਆਂ ਤੇ ਹੀ ਕੰਸੰਟਰੇਟ ਕਰਦੇ ਆ, ਐਵੇਂ ਨਾ ਗੱਲਬਾਤ, ਹਨਾ?
ਬਿਲਕੁਲ ਸਰ, ਬਿਲਕੁਲ।
ਹਾਂ, ਤੇ ਇਦੂਗਾ ਮਾੜਾ ਜਿਹਾ ਦਿਖਾ ਦੇ ਫਿਰ। ਬਾਈ ਹੁਣੇ ਕੀ ਦੇਖਣ ਆਏ ਵੇ ਆ?
ਬਾਈ ਹੁਣੀ ਕੋਟ ਪੈਂਟ ਦੇਖਣ ਆਏ ਸੀਗੇ।
ਪਹਿਲਾਂ ਤਾਂ ਯਾਰ ਇਹਨਾਂ ਨੂੰ ਪੁੱਛੋ ਯਾਰ ਕਿਵੇਂ ਆਹ ਕੁੜਤੇ ਪਜਾਮੇ। ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਇਹ ਇਹਨਾਂ ਦੇ ਸਿਉਂਤੇ ਵੇ ਆ?
ਇਹਨਾਂ ਦੇ ਬਾਈ, ਇਹਨਾਂ ਦੇ।
ਇਹਨਾਂ ਦੇ ਸਿਉਂਤੇ ਆ?
ਬਿਲਕੁਲ ਬਾਈ ਜੀ, ਇਹਨਾਂ ਦੇ ਚੌਥੇ ਆ।
ਕਿਵੇਂ ਘੈਂਟ ਆ ਕੰਮ?
ਪੂਰਾ ਪੂਰਾ ਸਿਰਾ ਕੰਮ ਆ ਬਾਈ, ਸਿਰਾ, ਇੱਕ ਨੰਬਰ ਜਮਾ, ਇੱਕ ਨੰਬਰ ਜਿਹਨੂੰ ਕਹਿੰਦੇ ਨਾ ਆਪਾਂ, ਉਹ ਆ।
ਹੈਂ, ਮਤਲਬ ਕਹਿ ਸਕਦੇ ਆ ਗਾਹਕਾਂ ਨੂੰ ਵੀ ਆਓ ਅਗਲੇ ਅਗਲੀ।
ਬਿਲਕੁਲ ਬਾਈ, ਪੂਰਾ ਪੂਰਾ ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਸਟਿਚਿੰਗ ਆ, ਸਭ ਵਧੀਆ ਜੀ।
ਕਿਆ ਬਾਤ ਆ ਯਾਰ, ਸਵਾਦ ਆ ਯਾਰ। ਗਾਹਕ ਤਸੱਲੀ ਦਿੰਦੇ ਆ, ਨਾਲੇ ਪੈਸੇ ਵਟਾਏ ਅਗਲੇ ਨੇ।
ਹਾਂਜੀ ਹਾਂਜੀ।
ਹੈਂ, ਲਿਆ ਫਿਰ ਹੁਣ ਦਿਖਾ ਪੈਂਟਾਂ ਸ਼ਰਟਾਂ। ਪੈਂਟਾਂ ਸ਼ਰਟਾਂ 'ਚ ਵੀ ਪੂਰਾ ਬਜਟ ਵਾਲਾ ਵੀ ਦਿਖਾ ਦੀ, ਸਾਰਾ ਹੀ ਕੁਝ ਦਿਖਾ ਦੇ
ਹਾਂ ਹਾਂ,
ਸਾਰੇ
ਚੰਗੋ। ਹੈਂ,
ਮੈਂ ਤੁਹਾਨੂੰ ਸਟਾਰਟਿੰਗ ਤੋਂ ਦਿਖਾ ਦਿੰਦਾ ਸਰ,
ਤੁਹਾਨੂੰ ਇੱਕ ਸੌ ਚੁਤਾਲੀ ਕਾਊਂਟ ਵਾਲੀ ਉਹ ਵੀ
ਹਾਂ, ਸਟਾਰਟਿੰਗ ਤੋਂ।
ਠੀਕ ਹੈ।
ਕੱਢ ਕੇ ਰੱਖ ਲੈ ਜਿਵੇਂ
ਹਾਂ ਹਾਂ, ਆ ਜਾ ਹੁਣ ਦੇ।
ਜੀਨਾਂ ਦਾ ਵੀ, ਜੀਨਸ ਵਗੈਰਾ ਦੇ ਵੀ ਹੈਗੇ।
ਜੀਨਾਂ ਵੀ ਹੈਗੀਆਂ?
ਹਾਂਜੀ ਹਾਂਜੀ।
ਲਓ ਸਰ, ਬਿਲਕੁਲ।
ਜੀਨਾਂ ਸਿਉਂ ਵੀ ਦਿੰਦੇ ਆ ਬਾਈ ਫਿਰ? ਹੂੰ
ਆ ਲਓ, ਸਟਾਰਟਿੰਗ ਕੁਆਲਿਟੀ ਹੈਗੀ ਜਿਵੇਂ ਆਪਣੀ
ਹੂੰ ਹੂੰ
ਜੀਨ ਕੋਈ ਬਣੀ ਵੀ ਹੈ, ਉਹ ਵੀ ਦਿਖਾ ਦੇ, ਕੱਢ ਲੈ।
ਸੱਤ ਅੱਠ ਸੌ ਰੁਪਏ ਤੁਹਾਨੂੰ ਪੈਂਟ ਬਣ ਜੂਗੀ ਇਹ, ਕੱਲਾ ਕੱਪੜਾ, ਸਟਿਚਿੰਗ ਵੱਖਰੀ ਹੋਊਗੀ, ਕੱਲਾ ਕੱਪੜਾ ਸੱਤ ਅੱਠ ਸੌ ਦੀ ਪੈਂਟ ਤਾਂ ਮਿਲ ਜੂਗੀ ਤੁਹਾਨੂੰ।
ਠੀਕ ਹੈ। ਹਾਂ ਜੀ।
ਇਹ ਇੰਨੇ ਕੁ ਦੀ ਸ਼ਰਟ ਲਾ ਕੇ ਚੌਦਾਂ ਪੰਦਰਾਂ ਸੌ ਦਾ ਆਪਣਾ ਸੈੱਟ ਬਣ ਜਾਏਗਾ ਨਾਰਮਲ ਪ੍ਰਾਈਸ ਦਾ।
ਹੂੰ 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 ਨਾਰਮਲ ਹੋਊਗਾ ਜੀ।
ਕੱਪੜਾ ਵਧੀਆ ਹੋਏਗਾ, ਪ੍ਰਾਈਸ ਨਾਰਮਲ ਹੋਏਗਾ ਉਹਦਾ। ਹਾਂਜੀ
ਤੇ ਥੋੜਾ ਜਿਹਾ ਫਿਰ ਪੂਰਾ ਤੁਰਿਆ ਵਿਖਾਈ ਆ।
ਹਾਂਜੀ। ਲਓ ਸਰ, ਇੱਕ ਆ ਗਈ।
ਹੂੰ ਹੂੰ
ਇਹ ਕੁਆਲਿਟੀ ਹੈਵੀ ਆ ਗਈ। ਜਿਹੜੇ ਕਹਿੰਦੇ ਨਾ ਵੀ ਆਪਣੀ ਕਰੀਜ਼ਾਂ ਖੜਦੀਆਂ ਨਹੀਂ ਗੀਆਂ, ਇਹਦੇ ਨਾਲ ਖੜਨਗੀਆਂ ਫਾਰਮਲ 'ਚ।
ਹਾਂ, ਅੱਛਾ, ਇਹਦੇ ਨਾਲ ਇਹਦੇ ਨਾਲ ਡਾਂਗ ਵਾਂਗੂ ਖੜੀ ਹੋਊਗੀ ਕਰੀਜ਼ ਪ੍ਰੀਤ।
ਬਿਲਕੁਲ ਹਾਂ, ਜਿਹੜੇ ਕਹਿੰਦੇ ਵੀ ਖੜਦੀ ਨਹੀਂ ਕਰੀਜ਼ ਆਪਣੀ।
ਹਾਂ,
ਲਓ ਸਰ,
ਆਹ ਜੀਨਸ,
ਇਹ ਇੱਕ ਹਜ਼ਾਰ ਪੰਜਾਹ ਰੁਪਏ ਮੀਟਰ ਆ।
ਠੀਕ ਹੈ ਜੀ। ਵੀ ਜੇ ਕਿਸੇ ਨੇ ਪੂਰਾ ਬਜਟ, ਮਤਲਬ ਪੂਰੇ ਪੈਸੇ
ਹਾਂ
ਕੋਟ ਪੈਂਟ ਵੀ,
ਲਾਉਣੇ ਆ,
ਹਾਂ, ਇੱਕ
ਹਾਂ, ਕੋਟ ਪੈਂਟ ਵੀ ਬਣ ਜੂਗਾ।
ਕੋਟ ਪੈਂਟ ਵਾਲਾ, ਇਹਦਾ ਕੋਟ ਪੈਂਟ ਵੀ ਬਣ ਜੂ।
ਸਪੈਸ਼ਲ ਸਰ ਮੈਂ ਤੁਹਾਨੂੰ ਕੋਟ ਪੈਂਟ ਦਾ ਦਿਖਾਉਣਾ ਸਟੱਫ ਸਭ ਤੋਂ ਟੌਪ ਦੇ ਦੋ ਸਟੱਫ ਆਪਣੇ।
ਹਾਂ, ਲਿਆ ਵਿਖਾ, ਆ ਜਾ। ਹਾਂ,
ਇੱਕ ਸੌ ਚੁਤਾਲੀ ਕਾਊਂਟ ਵਾਲਾ ਤੇ ਜਿਵੇਂ ਧਾਗੇ ਬਾਰੇ ਵੀ ਦੱਸ ਦਿਓ ਉਹਦੇ 'ਚ ਜਿਵੇਂ
ਹੂੰ ਲਿਆ ਲਿਆ, ਬੋਲ ਬੋਲ ਬੋਲ, ਧਾਗੇ ਧੁੱਗੇ ਬਾਰੇ ਦੱਸੀ ਤੁਰਿਆ ਚੱਲ।
ਲਓ ਸਰ, ਇਹ ਆ ਗਿਆ ਕੋਟ ਪੈਂਟ ਦਾ ਬਿਲਕੁਲ ਸਪੈਸ਼ਲ, ਕੱਲਾ ਕੋਟ ਪੈਂਟ ਦਾ।
ਹਾਂ, ਹੂੰ ਹੂੰ
ਲੈਂਥ ਹੋ ਗਈ ਇਹ ਇਹ ਬਿਲਕੁਲ ਲਾਈਟ weight ਆ।
ਹੂੰ
ਇਹਦਾ ਜਿਹੜਾ ਧਾਗਾ ਇੱਕ ਸੌ ਚਾਲੀ ਕਾਊਂਟ ਦਾ ਧਾਗਾ ਵਾ ਇਹਦਾ,
ਹਾਂ,
ਜਿਹੜਾ ਮਤਲਬ ਪਾਏ ਤੋਂ ਜਿਹੜੇ ਕਹਿੰਦੇ ਵੀ ਕੋਟ ਪੈਂਟ ਮੈਨੂੰ ਸੈੱਟ ਨਹੀਂ ਆਇਆਗਾ, ਇਹ ਪਾਓ ਓਕੇ ਆਊਗਾ ਜਮਾ।
ਹੂੰ
ਜਿਹੜਾ ਕਹਿੰਦਾ ਮੈਨੂੰ ਭਾਰੀ ਲੱਗਦਾ ਜਾਂ ਕੁਝ ਵੀ ਲੱਗਦਾਗਾ, ਹੈਵੀ ਲੱਗਦਾ,
ਅੱਛਾ ਅੱਛਾ
ਇਹਦੇ 'ਚ ਧਾਗਾ ਹੁੰਦਾ ਇੱਕ ਸੌ ਚੁਤਾਲੀ ਕਾਊਂਟ।
ਸ਼ਰਟ ਪਾ ਲਈ, ਕੋਟ ਪੈਂਟ ਪਾ ਲਿਆ, ਇੱਕ ਬਰਾਬਰ
ਅੱਛਾ, ਮਤਲਬ ਇੰਨਾ ਹੌਲਾ ਹੋਊਗਾ।
ਹੌਲਾ, ਤੇ ਕਰੀਜ਼
ਹਾਂਜੀ,
ਹੂੰ
ਪ੍ਰੋਪਰ ਖੜੂਗੀ। ਜਿਹੜੀ ਕਹਿੰਦੇ ਪੈਂਟਾਂ ਦੀ ਕਰੀਜ਼ ਨਹੀਂ ਖੜਦੀ, ਪੇਸਟਿੰਗ ਲਾ ਕੇ ਪੈਂਟ ਬਣਦੀ ਹੈ, ਓਕੇ ਆਊਗੀ।
ਅੱਛਾ, ਕਮਾਲ ਕਮਾਲ ਕਮਾਲ।
ਇਸ ਤੋਂ ਉੱਪਰ ਵੀ ਮਿਲ ਜੂਗਾ।
ਹੂੰ
ਲਓ ਸਰ, ਇਹ ਬਲੈਂਡਰ ਵੂਲ ਦੇ ਵਿੱਚ ਆ।
ਹੂੰ
ਇਹ ਨੜਿਨਵੇਂ ਸੌ ਰੁਪਏ ਦੀ ਲੈਂਥ ਆ।
ਹੂੰ ਹੂੰ
ਇਹ ਵੀ ਸੇਮ ਕੁਆਲਿਟੀ ਹੈ ਵੀ ਚਾਰ ਬੰਦੇ 'ਚ ਆਪਾਂ ਖੜੇ ਆ, ਕੋਈ ਕੋਟ ਪੈਂਟ ਨਹੀਂ ਨਿਰ ਸਕਦਾ ਤੇ ਪੁੱਛੂਗਾ ਵੀ ਕਿੱਥੋਂ ਬਣਾਇਆ।
ਹੂੰ ਸ਼ਾਈਨ ਸ਼ੂਨ ਬਹੁਤ ਆ ਕੱਪੜੇ 'ਚ।
ਮੈਂ ਕਹਿੰਦਾ ਪੂਰੀ
ਹੂੰ
ਜੈਨੂਇਨ ਸ਼ਾਈਨ ਆ, ਉਵੇਂ ਨਹੀਂ ਗੀ।
ਹੂੰ ਹਾਂ, ਤੇ ਇੱਧਰ ਮਾੜਾ ਜਿਹਾ ਇਹਨਾਂ 'ਚ ਵੀ ਦਿਖਾ ਦਈਏ ਯਾਰ। ਆ ਮੈਨੂੰ ਆ ਆ ਆ ਬਹੁਤ ਘੈਂਟ ਲੱਗਦਾ ਇਹ ਤੇਰੀ ਆ ਆ ਸ਼ਰਟ ਬਣਾਉਣ ਵਾਲੀ ਸ਼ਰਟ ਆ, ਸ਼ਰਟ ਆ ਨਾ ਇਹ?
ਹਾਂਜੀ, ਉਹ ਸ਼ਰਟ ਦਿਖਾ ਦਿੰਦਾ ਸਰ ਮੈਂ।
ਹਾਂਜੀ
ਹਾਂਜੀ ਹਾਂਜੀ,
ਲੈ ਕੱਢੀ
ਹਾਂਜੀ, ਸਾਰੇ ਸੈੱਟਾਂ ਦੇ ਸਾਰੇ।
ਇਹ ਟੂ ਪਾਕਟ ਬਣਾਓ ਜਿਵੇਂ, ਭਾਵੇਂ ਸਿੰਗਲ ਬਣਾਓ, ਬਹੁਤ ਸੋਹਣੀ ਬਣਦੀ ਹੈ।
ਕੱਢੀ ਕੱਢੀ। ਹੂੰ ਹਾਂ ਦੇਖੋ ਪ੍ਰੀਤ, ਕਿਉਂ ਮੰਨਦਾ ਵੇਖੀ ਕਿਤੇ ਇਹੋ ਜਿਹੀ ਸ਼ਰਟ? ਬਹੁਤ ਸੋਹਣੀ ਸ਼ਰਟ ਆ ਯਾਰ, ਸਿਰਾ ਗੱਲਬਾਤ।
ਕੋਟਰੀ ਲੁੱਕ ਕਹਿੰਦੀ
ਹਾਂ, ਇਹ ਮੈਨੂੰ ਲੱਗਦਾ ਵੀ ਕਾਟਨ 'ਚ ਹੀ ਹੈ।
ਨਾ ਹੈ ਕਾਟਨ, ਕੋਟਰੀ ਲੁੱਕ ਕਹਿੰਦੀ,
ਹਾਂ ਅੱਛਾ,
ਲੁੱਕ ਕੋਟਰਾਈਜ਼ ਦੀ ਹੈ।
ਲੁੱਕ ਕੋਟਰਾਈਜ਼ ਦੀ ਹੈ,
ਹੂੰ ਉਦਾਂ ਤਾਂ ਕਾਟਨ ਹੀ ਹੈ ਇਹ।
ਹਾਂ, ਪਿਓਰ ਕਾਟਨ, ਪਿਓਰ ਕਾਟਨ
ਪਿਓਰ ਕਾਟਨ। ਆਪਣੀ ਦੁਕਾਨ ਤੇ
ਆਹੋ, ਹੱਥ ਲਾ ਇਧਰੋਂ ਪਤਾ।
ਸਾਰੀਆਂ ਸ਼ਰਟਾਂ,
ਸਰ ਕੱਪੜਾ ਹੀ ਹੈ ਨਹੀਂਗਾ ਮਿਕਸ,
ਹੂੰ
ਸਾਰੀਆਂ ਸਾਰੀਆਂ ਪਿਓਰ ਕਾਟਨ ਸ਼ਰਟਾਂ।
ਮਿਕਸ ਕੱਪੜਾ ਹੀ ਹੈ ਨਹੀਂਗਾ।
ਹਾਂ, ਕਾਟਨ ਦੀ ਸ਼ਰਟ ਨੈਕਸਟ ਲੈਵਲ। ਹਾਂ, ਹੋਰ ਵੀ ਤੈਨੂੰ ਮੈਂ ਦਿਖਾਉਣਾ ਕੱਢ ਕੇ।
ਲਓ ਸਰ, ਆਹ ਦੇਖੋ ਰੈਡ ਐਂਡ ਟੇਲਰ ਦੀ ਇੱਕ, ਜਿਵੇਂ ਜੀਨਾ ਜੂਨਾ ਵਗੈਰਾ ਚ ਜਾਂ ਆਹ ਰੈਡ ਐਂਡ ਟੇਲਰ ਚ ਆ ਗਿਆ। ਆਹ ਚੈੱਕ ਚੈੱਕ ਕਰੋ,
ਹੂੰ ਇੱਕ ਆਹ ਕੱਢ ਕੇ ਦੇ।
ਆਹ ਲਓ ਲਓ,
ਆਹਾ, ਇਹ ਬਰੀ ਤੁਹਾਡੇ ਪਾਉਣ ਵਾਲੀ ਆ ਬਾਈ।
ਇਹ ਤਾਂ ਬਾਈ ਪ੍ਰੀਤ ਦੇ ਜਚੂਗੀ, ਇੱਕ ਬਣਾ ਕੇ ਦੇਵਾਂਗੇ ਬਾਈ ਪ੍ਰੀਤ ਨੂੰ।
ਹਾਂ ਹਾਂ, ਹੈਗੀ ਆ ਨਾ ਗੱਲ ਨੈਕਸਟ ਲੈਵਲ। ਹਾਂ, ਨੈਕਸਟ ਲੈਵਲ। ਵੈਸੇ ਤਾਂ ਯਾਰ ਹਰੇਕ ਹੀ ਇੱਥੇ ਦਿਮਾਗ ਖਰਾਬ ਹੁੰਦਾ ਦੇਖ ਕੇ ਸਾਰਾ ਕੁਝ।
ਹਾਂ,
ਆ ਜੀਨਾ ਵੀ, ਜੀਨ ਜੀਨਾ ਵੀ ਕੱਢ, ਜੀਨਾ ਵੀ, ਜੀਨਾ ਵੀ ਕੱਢ।
ਚੀਜ਼ ਬਹੁਤ ਪਈ ਹੈ। ਲਓ,
ਜਿੰਨਾ ਆ ਜੀਨ ਆਪਾਂ ਜਿਵੇਂ ਸਟਿਚ ਵੀ ਕਰਦੇ ਹਾਂ ਸਾਰੀ।
ਹਾਂ ਹੂੰ
ਆ ਜੀਨ ਆਪਣੀ ਸਟਿਚ ਕੀਤੀ ਵੀ ਆਪਣੀ ਦੁਕਾਨ ਦੀ, ਇਸ ਤਰ੍ਹਾਂ ਸਾਰੀ ਸਟਿਚਿੰਗ ਪ੍ਰੋਪਰ।
ਨਾਲੇ ਤਾਂ ਯਾਰ ਜਿਹੜੀ ਉਹ ਬੂਟ ਕੱਟ ਆ ਉਹ ਉਹ ਬਣ ਜਾਂਦੀ ਆ, ਉਹ ਮਿਲਦੀਆਂ ਨਹੀਂ ਉਹ।
ਹਾਂ, ਉਹ ਉਹ ਬਣ ਮਿਲਦੀਆਂ ਨਹੀਂ। ਹਾਂਜੀ
ਹੈਂ, ਨਾਲੇ
ਆ ਲਓ ਸਰ,
ਹਾਂ, ਜਿੰਨਾ ਪਹੁੰਚਾ ਜਿੰਨਾ
ਜਿੰਨੀ ਮਰਜੀ।
ਧਾਗਾ ਜਿਹੜਾ ਮਰਜ਼ੀ ਲਵਾ ਲਓ,
ਮਰਜ਼ੀ ਦਿਖਾਓ।
ਹੂੰ
ਜਿਹੜਾ ਕਹਿੰਦਾ ਵੀ ਟੀ ਆਰ ਦੀ ਚਾਹੀਦੀ ਹੈ ਆਪਾਂ ਨੂੰ, ਜਿਹੜਾ ਮਰਜ਼ੀ ਧਾਗਾ ਲਵਾਓ। ਆ ਲਓ, ਆਹ ਫੈਬਰਿਕ ਹੈ, ਉਹ ਬਣੀ ਪਈ ਹੈ ਜਿਵੇਂ।
ਆਹਾ
ਹਾਂ, ਕੱਪੜੇ ਦਾ ਨਹੀਂ ਪਤਾ ਲੱਗਦਾ, ਚੀਜ਼ ਬਣੀ ਦਾ ਪਤਾ ਲੱਗਦਾ।
ਹੂੰ ਨਹੀਂ ਨਹੀਂ, ਸੋਹਣੀ ਬਹੁਤ ਆ, ਕੱਪੜੇ ਤੋਂ ਵੀ ਪਤਾ ਲੱਗਦਾ।
ਲਓ ਜੀ, ਕਲਰ ਜਿਹੜਾ ਮਰਜ਼ੀ, ਜਿਹੜਾ ਤੁਸੀਂ ਕਹੋਗੇ ਨਾ ਉਹੀ।
ਸਾਰੇ ਜੀਨਾਂ ਦੇ ਰੰਗ ਅਵੇਲੇਬਲ ਹੈਗੇ, ਸਾਰੇ ਰੰਗ ਮਿਲ ਜਾਣਗੇ ਇਹਨਾਂ 'ਚ।
ਆ ਲਓ,
ਹੂੰ ਲੈ ਆਹ ਕਰ ਗੱਲ।
ਆਹ ਕਲਰ ਦੇਖਿਓ, ਆ ਜਿਹੜੇ ਕਹਿੰਦੇ ਵੀ ਲਾਈਟ ਨਹੀਂ ਮਿਲਦਾ ਕਲਰ ਆਪਣਾ, ਉਹ ਨਹੀਂ ਮਿਲਦਾ, ਆ ਲਓ।
ਹੂੰ ਜਿਹੜਾ ਮਰਜੀ ਰੰਗ ਤੇ ਜਿਹੜਾ ਮਰਜੀ ਸਾਈਜ਼।
ਹਾਂ, ਸਾਈਜ਼ ਤੇ
ਹੈਂ,
ਹਾਂਜੀ
ਬਣਵਾਓ।
ਹਾਂ, ਇੱਥੇ ਐਂ ਥੋੜ੍ਹੋਂ ਆ ਵੀ ਗੱਲਬਾਤ ਵੀ ਬੱਤੀ ਨਹੀਂ ਆਉਂਦੀ ਤੇ ਚੌਂਤੀ ਵੀ ਨਹੀਂ ਆਉਂਦੀ ਤੇ ਬੱਤੀ ਵੀ ਨਹੀਂ ਆਉਂਦੀ।
ਹਾਂਜੀ ਹਾਂਜੀ ਹਾਂਜੀ।
ਜੇ ਤੇਤੀ ਆਉਂਦੀ ਹੈ ਤਾਂ ਤੇਤੀ ਵੀ ਬਣੂਗੀ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਐਵੇਂ ਆ ਨਾ ਗੱਲਬਾਤ। ਹੂੰ
ਕਲਰ ਦੇਖਿਓ ਤੁਸੀਂ ਇੱਕ ਵਾਰ ਕੱਢ।
ਹੁਣ ਮਾੜੀ ਮੋਟੀ ਬਲੇਜ਼ਰਾਂ ਦੀ ਗੱਲ ਕਰ ਲਈਏ ਵੀ ਬਲੇਜ਼ਰ ਬਣਦੇ ਆ, ਪਰ ਹੁਣ
ਹਾਂ ਹਾਂ,
ਹਾਂ, ਬਲੇਜ਼ਰ, ਹਾਂ ਬਲੇਜ਼ਰ ਬਣੇ, ਹਾਂ।
ਰੁੱਤ ਲੰਘ ਗਈ। ਕਈ ਵਾਰੀ ਕੈਨੇਡਾ ਕਨੂਡਾ ਵਾਲੇ ਨੇ ਬਣਵਾਉਣੇ ਹੁੰਦੇ ਆ, ਹੋਰ ਨਹੀਂ ਬਾਹਰ ਕਸ਼ਮੀਰ, ਹਨਾ?
ਬਾਹਰੋਂ ਬਾਹਰੋਂ, ਹਾਂ ਬਾਹਰੋਂ।
ਹੰਟਰ ਹੰਟਰ ਸ਼ਰਟਾਂ ਦਿਖਾ ਦਿਓ, ਜਿਵੇਂ ਹੰਟਰ ਸ਼ਰਟ ਨਾ ਜਿੱਪ ਵਾਲੀ, ਜਿਵੇਂ ਚਾਰ ਜੇਬਾਂ।
ਹਾਂ ਹੂੰ ਆ ਜਾਓ ਆ ਜਾਓ ਆ ਜਾਓ, ਬਾਹਰ ਆ ਜਾਓ, ਆ ਜਾਓ। ਕਈ ਵਾਰੀ ਨਾ ਹੋਰ ਨਹੀਂ ਕੋਈ ਚੱਕਰ ਯਾਰ, ਕਈ ਵਾਰੀ ਹੁਣ ਜਿਵੇਂ ਬਾਹਰ ਆ, ਬਾਹਰ ਤਾਂ ਲੋੜ ਪੈਂਦੀ ਹੋਈ ਆ, ਹੁਣ ਜਿਵੇਂ ਇਹੋ ਜਿਹੇ ਆਹ ਆਹ ਬਲੇਜ਼ਰ ਬਣਿਆ ਹੋਇਆ।
ਹਾਂ, ਇਹ ਬਲੇਜ਼ਰ, ਹਾਂਜੀ, ਟਵੀਟ ਦਾ, ਪਿਓਰ ਟਵੀਟ।
ਹਾਂ, ਮਾੜਾ ਜਿਹਾ ਕੈਮਰੇ ਤੋਂ ਪਾਸੇ ਹੋ ਜਾਓ। ਹਾਂ ਹਾਂ
ਇਹ ਪਿਓਰ ਟਵੀਟ ਦਾ ਜਿਵੇਂ।
ਹਾਂਜੀ।
ਹਾਂਜੀ, ਇਹਦੇ 'ਚ ਵੀ ਕਲਰ ਸਾਰੇ ਕੁਝ ਮਿਲ ਜਾਣਗੇ, ਜਿਵੇਂ ਬਾਹਰ ਜਿਵੇਂ ਹੁਣ ਮੌਸਮ ਚੇਂਜ ਹੁੰਦਾ ਉੱਧਰ ਵਗੈਰਾ ਚੱਲਦੇ ਆ।
ਹੂੰ ਹਾਂ ਵੀ ਕਈ ਵਾਰੀ ਉਧਰ ਬਾਹਰਲੇ ਮੁਲਕਾਂ 'ਚ ਕਈ ਵਾਰੀ ਠੰਡ ਆਉਂਦੀ ਹੁੰਦੀ ਹੈ ਤਾਂ ਉਹਨਾਂ ਨੂੰ ਬਾਹਰਲਿਆਂ ਨੂੰ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਇੱਕ ਗੱਲ ਕਸ਼ਮੀਰ ਮੈਨੂੰ ਉਹ ਦੱਸ, ਜਿਵੇਂ ਹੁਣ ਬੰਦਾ ਕੋਈ ਕੈਨੇਡਾ 'ਚ, ਅਮਰੀਕਾ 'ਚ, ਇੰਗਲੈਂਡ, ਨਿਊਜ਼ੀਲੈਂਡ ਕਿਤੇ ਵੀ ਬੈਠਾ, ਉਹਨੇ ਤੁਹਾਨੂੰ ਫੋਨ ਕਰਤਾ
ਹਾਂਜੀ ਹਾਂਜੀ ਹਾਂਜੀ, ਉਹਦਾ ਔਨਲਾਈਨ ਮਾਪ ਲੈ ਕੇ, ਹਾਂਜੀ ਹਾਂਜੀ, ਹੋ ਜਾਊਗਾ, ਕੋਰੀਅਰ ਹੋ ਜਾਊਗਾ ਜੀ, ਕਿਤੋਂ ਦਾ ਵੀ ਹੋ ਜਾਊਗਾ।
ਲੈ ਕੇ ਤੇ ਉਹਦੇ ਕੋਰੀਅਰ ਹੋ ਜਾਊਗਾ? ਹਾਂ, ਕੋਰੀਅਰ ਹੋ ਜਾਊਗਾ।
ਹਾਂਜੀ, ਆ ਇਸ ਤਰ੍ਹਾਂ ਜਿਵੇਂ ਹੁਣ ਮੌਸਮ ਠੀਕ ਆ ਗਿਆ, ਆਹ ਹੰਟਰ ਸ਼ਰਟਾਂ ਬਹੁਤ ਚੱਲਦੀਆਂ।
ਹੂੰ
ਇਹਦੇ 'ਚ ਹੁਣ ਅਸੀਂ ਆਹ ਨਵੀਂ ਜਿੱਪ ਵਾਲੀ ਬਣਾਇਆ ਡਿਜ਼ਾਈਨ ਜਿਵੇਂ ਇਹਦੇ 'ਚ, ਇਹ ਬਹੁਤ ਚੱਲਦੀਆਂ ਵੀ ਪਹਿਲਾਂ ਫੋਰ ਪੋਕਟ ਚੱਲਦੀਆਂ ਸੀਗੀਆਂ।
ਹੂੰ ਹੂੰ ਆ ਆ ਆ ਆ ਆ ਸ਼ਰਟਾਂ ਮਤਲਬ ਜਿਵੇਂ ਹੁਣ ਗਰਮੀਆਂ ਵਾਲੇ ਵਿਆਹ ਦੇਖਣ ਵਾਸਤੇ ਆ ਬਣਨਗੀਆਂ
ਹਾਂਜੀ, ਇਸ ਤਰ੍ਹਾਂ ਬਹੁਤ ਬਣਦੀਆਂ। ਹਾਂਜੀ ਹਾਂਜੀ ਹਾਂ, ਇਸ ਤਰ੍ਹਾਂ ਜਿੱਪ ਦਾ ਵੀ ਡਿਜ਼ਾਈਨ ਬਣ ਗਿਆ ਇਹਦੇ 'ਚ।
ਜੀ।
ਪਹਿਲਾਂ ਚਾਰ ਜੇਬਾਂ ਇਸ ਤਰ੍ਹਾਂ ਬਣਦੀਆਂ ਸੀਗੀਆਂ, ਆਹ ਵਾਲਾ ਸਟਾਈਲ ਇਹਦੇ 'ਚ।
ਹੂੰ
ਹੁਣ ਇਸ ਤਰ੍ਹਾਂ ਆਹ ਬਹੁਤ ਚੱਲਦੀ ਹੁਣ।
ਅੱਛਾ, ਪਹਿਲਾਂ ਆ ਬਣਦਾ ਸੀ।
ਪਹਿਲਾਂ ਆਹ ਬਣਦੀਆਂ ਸੀਗੀਆਂ। ਹਾਂ, ਇਹ ਹੰਟਰ ਸ਼ਰਟ ਬੋਲਦੇ ਆ ਇਹਨੂੰ। ਹਾਂਜੀ ਹਾਂਜੀ, ਇਹ ਹਲਕੇ 'ਚ, ਹਾਂਜੀ, ਗਰਮੀ ਘੱਟ ਲੱਗਦੀ ਹੈ।
ਹੂੰ ਇਹ ਹਲਕੇ ਕੱਪੜੇ 'ਚ ਵੀ ਬਣ ਜਾਂਦੀ ਹੈ ਵੀ ਗਰਮੀਆਂ ਵਾਸਤੇ, ਵੀ ਗਰਮੀਆਂ ਵਾਸਤੇ ਜਿਵੇਂ ਹੁਣ ਵਿਆਹ ਦੇਖਣੇ ਜਿਹਨੇ।
ਹਾਂਜੀ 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 ਹਾਂਜੀ।
ਹੂੰ
ਇਹਦੇ 'ਚ ਹੁਣ ਆਹ ਨਵਾਂ ਡਿਜ਼ਾਈਨ ਬਣਾਇਆ ਆਪਾਂ ਜਿੱਪ ਵਾਲਾ।
ਹਾਂ, ਇਹਨਾਂ ਜੇ ਉੱਪਰਲੇ ਸਾਰੇ ਬਲੇਜ਼ਰਾਂ ਦੇ ਵਿੱਚੋਂ ਮੈਥੋਂ ਨੰਬਰ ਲਵੇਂਗਾ ਤੂੰ ਹਨਾ, ਤਾਂ ਮੈਂ ਤੈਨੂੰ ਇਹਨੂੰ ਤੇ ਇਹਨੂੰ ਜਾਣ ਦਾ ਬਾਹਲੇ ਜ਼ਿਆਦਾ ਕਲਰ ਕੁਲਰ ਵਾਲੇ ਹਿਸਾਬ ਨਾਲ।
ਹਾਂਜੀ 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 ਹਾਂ, ਇਹਦੇ 'ਚ ਆਪਣੇ ਕੋਲੇ ਆ ਸਾਰੀਆਂ ਮਸ਼ੀਨਾਂ ਹੈਗੀਆਂ ਚਾਂਪੇ ਚੁੰਪੇ ਵਾਲੀਆਂ।
ਹੂੰ
ਇਹ ਸਾਰਾ ਚਾਂਪਾ ਵਗੈਰਾ ਆਪਾਂ ਨੂੰ ਸਾਰੇ ਕੋਲ ਆਪਦੇ ਕੋਲੇ ਮਸ਼ੀਨਾਂ ਹੈਗੀਆਂ ਇਹ ਸਾਰੀਆਂ।
ਅੱਛਾ, ਆ ਆ ਜਿਹੜਾ ਆ ਸਾਈਡ ਤੇ ਆਹ, ਅੱਛਾ,
ਹਾਂਜੀ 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 ਹਾਂਜੀ, ਇਹ ਸਾਰੀਆਂ ਮਸ਼ੀਨਾਂ ਆਪਣੇ ਆਪ ਦੇ ਕੋਲੇ ਹੈਗੀਆਂ ਇੱਥੇ, ਸਭ ਸਟੀਚਿੰਗ ਵਧੀਆ ਹੁੰਦੀ।
ਤੇ ਆ ਨਾਲ ਐਪਲ ਲਾਤਾ,
ਹਾਂਜੀ,
ਬ੍ਰਾਂਡ ਲਾਤਾ ਪ੍ਰੀਤ।
ਹਾਂ, ਇਹ ਸਾਰੇ ਆਪਣੇ ਕੋਲੇ ਅਵੇਲੇਬਲ ਹੈਗੇ।
ਹੂੰ ਹਾਂ,
ਇਸ ਤਰ੍ਹਾਂ ਸਟੀਚਿੰਗ ਸਾਰੀ ਵਧੀਆ ਤੋਂ ਵਧੀਆ ਟੌਪ ਦੀ ਸਟੀਚਿੰਗ ਹੁੰਦੀ ਹੈ।
ਲੈ ਵੀ ਸੱਜਣੋ ਗੱਲ ਇਉਂ ਆ, ਬਾਈ ਕਸ਼ਮੀਰ ਹੋਣਾ ਤੋਂ ਵੈਸੇ ਜਿੰਨਾ ਇਹਨਾਂ ਨੇ ਕੰਮ ਕੀਤਾ ਹੋਇਆ, ਜਿੰਨਾ ਵੱਡਾ ਇਹਨਾਂ ਦਾ ਨਾਂ ਏ, ਤੇ ਉਹਨਾਂ ਆਜੋ ਸਾਰੇ ਜਾਣੇ, ਆਜੋ ਆਜੋ।
ਹਾਂਜੀ ਹਾਂਜੀ
ਹਾਂ, ਜਿੰਨਾ ਵੱਡਾ ਇਹਨਾਂ ਦਾ ਨਾਂ ਏ, ਮਾਲਕ ਦੀ ਕਿਰਪਾ ਨਾਲ ਜਿੰਨਾ ਵੀ ਇਹਨਾਂ ਨੇ ਕੰਮ ਕੀਤਾ ਸਾਰਾ ਤਾਂ ਪੰਜਾਂ ਦਸਾਂ ਮਿੰਟਾਂ 'ਚ ਬਿਆਨਣਾ ਹੈਗਾ ਔਖਾ, ਠੀਕ ਹੈ ਕਿ ਨਹੀਂ?
ਹਾਂਜੀ
ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਨਾ ਵੀ ਲੋਕ ਦੋ ਦੋ ਚਾਰ ਚਾਰ ਪੰਜ ਪੰਜ ਸ਼ਹਿਰ ਛੱਡ ਕੇ ਇਹਨਾਂ ਬੰਦਿਆਂ ਕੋਲੇ ਪਹੁੰਚਦੇ ਆ, ਤੇ ਜਿਹੜਾ ਇੱਕ ਵਾਰੀ ਪਹੁੰਚਣ ਲੱਗ ਜਾਂਦਾ ਉਹ ਦੁਬਾਰਾ ਇੱਥੇ ਹੀ ਪਹੁੰਚਦਾ। ਦਸ ਦਿਨ ਪੰਦਰਾਂ ਦਿਨ ਲੇਟ ਹੋ ਜੂ ਪਰ ਇੱਥੇ ਹੀ ਆਊ। ਕਿਉਂਕਿ ਨਾ ਜਦੋਂ ਕੱਪੜੇ ਕੁੱਪੜੇ ਦਾ ਕੰਮ ਹੁੰਦਾ ਤਾਂ ਮੇਰੀ ਆਦਤ ਹੁੰਦੀ ਆ ਵੀ ਗਾਹਕਾਂ ਨਾਲ ਗੱਲ ਕਰੇ ਕਰੀ ਜਾਵੇ, ਗਾਹਕ ਸੰਤੁਸ਼ਟ ਹੋਣ ਤਾਂ ਫੇਰ ਹੀ ਗਾਹ ਹੋਰ ਨਵੇਂ ਗਾਹਕ ਨੂੰ ਆਪਾਂ ਅਟਰੈਕਟ ਕਰ ਸਕਦੇ ਹੁੰਦੇ ਆ।
ਹਾਂਜੀ ਹਾਂਜੀ।
ਜੇ ਤੁਸੀਂ ਕੁੜਤਾ ਪਜਾਮਾ ਸਮਾਉਣਾ, ਪੈਂਟ ਸ਼ਰਟ ਸਮਾਉਣੀ ਆ, ਬਲੇਜ਼ਰ ਸਮਾਉਣਾ, ਕੋਈ ਅਚਕਨ ਸਮਾਉਣਾ, ਤਾਂ ਤੁਸੀਂ ਬਜਟ ਦੇ ਵਿੱਚ ਘੈਂਟ ਕੱਪੜਾ ਲੈਣਾ ਤਾਂ ਤੁਸੀਂ ਬਾਈ ਕਸ਼ਮੀਰ ਹੁਣ ਨੂੰ ਮੈਂਸ ਸਟਾਈਲ ਵਾਲਿਆਂ ਨੂੰ ਯਾਦ ਕਰ ਸਕਦੇ ਆ। ਪਾਰਕਿੰਗ ਖੁੱਲੀ ਆ ਮਲੋਟ ਦੇ ਵਿੱਚ, ਮਤਲਬ ਜਿੱਥੇ ਇਹ ਸ਼ਾਪ ਹੈਗੀ ਆ, ਸ਼ੋਰੂਮ ਹੈਗਾ, ਉੱਥੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਗਾ। ਨੰਬਰ ਦੋ ਤੇ ਤੁਹਾਨੂੰ ਐਡਰੈਸ ਬੜਾ ਸੌਖਾ ਏ, ਮਤਲਬ ਬਿਲਕੁਲ ਮਾੜਾ ਜਿਹਾ ਸਮਝਾ ਵੀ ਦਿਓ ਐਡਰੈਸ ਜੇ ਆਪਾਂ।
ਐਡਰੈਸ ਆਪਣਾ ਜਿਵੇਂ ਫਲਾਈਓਵਰ ਦੇ ਬਿਲਕੁਲ ਨਾਲ ਹੈ, main G T road, main G T
ਮੇਨ ਜੀਟੀ ਰੋਡ ਦੇ ਨਾਲ ਹੀ ਆ ਬਾਈ।
G T road ਆ ਜਿਹੜਾ ਮਤਲਬ ਡੱਬ ਵਾਲੀ ਨੂੰ ਜਾਂਦਾ ਏ।
road near. ਹਾਂ ਹਾਂਜੀ ਹਾਂਜੀ, ਡੱਬ ਵਾਲੀ ਦਿੱਲੀ ਵਾਲਾ।
ਹਾਂਜੀ ਹਾਂਜੀ, ਡੱਬ ਵਾਲੀ ਨੂੰ ਜਾਂਦਾ, ਡੀ ਐਸ ਐਕਸਚੇਂਜ ਦੇ ਨਾਲ ਹੀ ਹੈ ਜਮਾ।
ਹਾਂ
ਫਲਾਈਓਵਰ ਚੜ੍ਹਨ ਤੋਂ ਪਹਿਲਾਂ ਮੁੜ ਜਾਣਾ ਖੱਬੇ ਹੱਥ, ਨਾਲ ਹੀ ਹੈ ਜਮਾ,
ਹਾਂ, ਤੇ ਮਤਲਬ ਇੱਕ ਐਡਰੈਸ ਬਹੁਤ ਸੌਖਾ, ਇੱਕ ਇੱਕ ਤੁਹਾਨੂੰ ਇੱਥੇ ਲੋਕੇਸ਼ਨ ਵਧੀਆ, ਮਤਲਬ ਜਿਹੜੀ ਜਗ੍ਹਾ ਤੇ ਹੈਗਾ ਐਡਰੈਸ ਸੌਖਾ ਏ, ਗੱਡੀ ਖੜਾਉਣ ਦੀ ਥਾਂ ਹੈਗੀ ਆ, ਬੰਦੇ ਬਹੁਤ ਵਧੀਆ ਹੈਗੇ ਆ, ਵੈਰਾਈਟੀ ਬਹੁਤ ਵਧੀਆ ਹੈਗੀ ਆ, ਇੱਥੇ ਤੁਹਾਡੇ ਬੈਠਣ ਨੂੰ ਵਧੀਆ ਜਗ੍ਹਾ ਹੈਗੀ ਆ।
ਪੁਰਾਣੀ ਕੋਟ ਰੋਡ।
ਮਤਲਬ ਤੁਹਾਨੂੰ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ। ਬਾਈ ਹੁਣਾਂ ਨੂੰ ਯਾਦ ਕਰ ਲਿਓ, ਨੰਬਰ ਸਕਰੀਨ ਤੇ ਆ, ਫੋਨ ਮਿਲਾ ਲਿਓ।